ਲੈ ਪੁੱਛਦੀ ਆ ਬਾਈ ਨੂੰ ਲਾ ਕੇ ਫੋਨ। ਲੈ ਬਿਨਾਂ ਪੁੱਛੇ ਮਾਂ ਨੂੰ ਲੈ ਕੇ ਆਏ ਚੜਾ ਕੇ। ਜਿੱਦੇ ਮਾਂ ਨੂੰ ਘਰੋਂ ਕੱਢਿਆ ਸੀ ਹਰਪ੍ਰੀਤ ਨੇ, ਉਹਦੇ ਤਾਂ ਉਹਨੇ ਬਿੜਕ ਨਹੀਂ ਲਈ ਹੈਗੀ ਆ ਕੇ। ਵੱਡਾ ਆ ਗਿਆ ਹੁਣ ਹੇਜੀ, ਇਹੋ ਜੀ ਉਹ ਆ। ਮੁੰਡੇ ਨੂੰ ਦੇਖਿਆ ਨਹੀਂ, ਜਰਕ ਦੇ ਨਾਲ ਚੜ ਗਈ। ਮੈਨੂੰ ਤਾਂ ਸਾਡੀਆਂ ਗਵਾਂਢਣਾਂ ਨੇ ਦੱਸਿਆ ਵੀ ਤੇਰਾ ਭਰਾ ਲੈ ਗਿਆ ਤੇਰੀ ਮਾਂ ਨੂੰ। ਮੈਂ ਉਹੀ ਦਰਜੀਆਂ ਦੇ ਭੌਂਕਦੀ ਤੁਰੀ ਫਿਰਦੀ ਆ। Hello, hello.
Hello.
Hello, ਹਾਂ ਬੇਬੇ।
ਹੈਲੋ, ਹਾਂ ਹਾਂ, ਕਿਵੇਂ ਰਾਜਵੀਰ?
ਮੈਂ ਤਾਂ ਠੀਕ ਆ, ਪਰ ਤੂੰ ਚੰਗੀ ਨਹੀਂ ਕਰੀ ਮੇਰੇ ਨਾਲ।
ਚੰਗੀ ਤਾਂ ਪੁੱਤ ਫਿਰ ਮੈਂ ਹੁਣ ਕੀ ਕਰਾਂ, ਤੂੰ ਤਾਂ ਦਰਦੀਆਂ ਦੇ ਗਈ ਸੀ ਫਿਰ ਦੇਖ ਮਗਰੋਂ ਇਹ ਦੇਖ ਫਿਰ।
ਮੈਂ ਤਾਂ ਨਾ ਮਾਂ ਗੱਲ ਸੁਣ ਮੇਰੀ, ਮੈਂ ਤਾਂ ਹੁਣ ਤੇਰੇ ਨਾਲ ਗੁੱਸੇ ਆ। ਨਾ ਤਾਂ ਮੈਂ ਲੈਣ ਤੈਨੂੰ ਅੱਜ ਆਵਾਂ ਨਾ ਕੱਲ, ਤੇ ਨਾ ਹੀ ਤੂੰ ਮੇਰੇ ਕੋਲੇ ਆਈ। ਨਾ ਤੂੰ ਤਾਂ ਮੇਰੀ ਬੇਇੱਜ਼ਤੀ ਕਰਾ ਕੇ ਰੱਖਤੀ ਸਾਡੇ ਸਰੀਕੇ 'ਚ।
ਕੋਈ ਨਾ ਪੁੱਤ, ਬੇਇੱਜ਼ਤੀ ਕਾਹਦੀ ਆ? ਫਿਰ ਮੈਂ ਦੇਖ ਮੁੰਡੇ ਨਾਲ ਆਈ ਆ, ਕਦੋਂ ਵਿਚਾਰਾ ਮੈਨੂੰ ਲੈਣ ਵਾ ਗਿਆ ਗੁਰਲਾਲ, ਤੇ ਫਿਰ ਮੈਂ ਆਉਣਾ ਹੀ ਸੀ। ਫਿਰ ਮੈਨੂੰ ਕਦੋਂ ਕਹਿੰਦਾ ਬੇਬੇ ਵੀ ਤੂੰ ਚੱਲ, ਫਿਰ ਮੈਂ ਹੁਣ ਮੁੰਡੇ ਨੂੰ ਕਿਵੇਂ ਨਾ ਆਖਾਂ ਵੀ ਮੈਂ ਤੇਰੇ ਨਾਲ ਚੱਲਦੀ ਆਂ, ਮੈਂ ਫਿਰ ਮੈਂ ਜਵਾਬ ਦੇ ਦਿਆਂ?
ਨਾ ਬੇਬੇ ਗੱਲ ਸੁਣ ਮੇਰੀ। ਨਾ ਉਹਦੇ ਮੁੰਡਾ ਤੇਰਾ ਉਹਦੇ ਮੁੰਡੇ ਨੂੰ ਦੀਂਦਾ ਨਹੀਂ ਸੀਗਾ ਜਿੱਦੇ ਹਰਪ੍ਰੀਤ ਬਾਹਾਂ ਫੜ ਫੜ ਬੈਠਕ ਚੋਂ ਬਾਹਰ ਕੱਢਦੀ ਸੀਗੀ, ਉਦੋਂ ਦੀ ਤਾਂ ਇਹਨਾਂ ਨੇ ਬਿੜਕ ਨਹੀਂ ਲਈ। ਹੁਣ ਆ ਗਏ ਵੱਡੇ ਮਾਂ ਵਾਲੇ, ਤੇ ਇਹੀ ਜੀ ਤੂੰ ਆ ਜਿਹੜੀ ਜਰਕ ਦੇਣੇ ਚੜ ਕੇ ਵਾਗੀ। ਮੈਨੂੰ ਤਾਂ ਪੁੱਛ ਲੈਂਦੀ, ਮੈਨੂੰ ਡੀਕ ਤਾਂ ਲੈਂਦੀ, ਦੱਸ ਤਾਂ ਦਿੰਦੀ। ਮੈਂ ਕਿਹੜਾ ਤੈਨੂੰ ਰੋਕਦੀ ਸੀਗੀ ਵੀ ਨਾ ਜਾ? ਪਤਾ ਹੀ ਸੀ ਮੈਨੂੰ ਤੇਰੀ ਬੱਦਲ ਬਾਈ ਦਿਸੀ ਜਾਂਦੀ ਸੀ ਵੀ ਤੂੰ ਜੀ ਨਹੀਂ ਲਾਉਂਦੀ।
ਰੋਕਦੀ ਤਾਂ ਜੀ ਪੁੱਤ ਫਿਰ ਮੇਰਾ ਕਦੇ ਜੀ ਪੁੱਤ ਨਹੀਂ ਲੱਗਦਾ ਹੁੰਦਾ, ਉਹਦੇ ਕੁੜਮਾਂ ਦੇ ਵਾਰ ਕੇ ਗੁੱਸਾ ਹੁੰਦਾ ਆਪਣਾ, ਇੱਕ ਅੱਧੇ ਦਿਨ ਦਾ ਹੁੰਦਾਗਾ। ਆਏ ਹੁਣ ਫਿਰ ਮੈਂ ਮਹੀਨਾ ਦੋ ਮਹੀਨੇ ਤੇਰੇ ਬਾਹਰ ਕੇ ਬੈਠੀ ਸੋਹਣੀ ਲੱਗਦੀ ਸੀ?
ਮੈਂ ਬੇਬੇ ਤੈਨੂੰ ਐ ਨਹੀਂ ਸੀ ਕਹਿੰਦੀ ਵੀ ਤੂੰ ਮੇਰੇ ਕੋਲੇ ਰਹਿ, ਮੇਰੇ ਬਾਰ 'ਚ ਬੈਠੀ ਰਹਿ। ਮੈਂ ਤਾਂ ਐਂ ਚਾਹੁੰਦੀ ਸੀ ਵੀ ਹਰਪ੍ਰੀਤ ਤੇ ਬਾਈ ਆਉਣ, ਤੇਰੇ ਪੈਰੀ ਹੱਥ ਲਾਉਣ, ਤੇਰੀਆਂ ਮਿੰਨਤਾਂ ਕਰਨ, ਤੈਨੂੰ ਮਿੰਨਤਾਂ ਕਰ ਕਰ ਘਰੇ ਲੈ ਕੇ ਜਾਣ, ਜਿਹੜੀ ਤੇਰੀ ਘਰੇ ਕਦਰ ਵੀ ਪਵੇ ਮਾੜੀ ਮੋਟੀ।
ਪੁੱਤ ਫਿਰ ਭੇਜਿਆ ਤਾਂ ਹੁਣ ਹਰਪ੍ਰੀਤ ਨਹੀਂ ਸੀ ਗੁਰਲਾਲ, ਹੁਣ ਇਹ ਕੋਈ ਐ ਚੋਰੀਆਂ ਤਾਂ ਨਹੀਂ ਸੀ ਗਿਆ ਵੀ ਜਾਂ ਬਿਨ ਪੁੱਛੇ ਗਿਆ ਸੀ, ਇਸੇ ਨਹੀਂ ਭੇਜਿਆ ਸੀ।
ਆਹੋ, ਹਰਪ੍ਰੀਤ ਤਾਂ ਆਪ ਬੰਗਾਂ ਤੋਂ ਚੋਰ ਮਰਵਾਉਂਦੀ ਆ, ਨਾਲੇ ਤਾਂ ਉਹੀ ਗੱਲ ਤੈਨੂੰ ਲੈ ਗਈ, ਨਾਲੇ ਅਗਲੀ ਨੂੰ ਮਿੰਨਤਾਂ ਨਹੀਂ ਕਰਨੀਆਂ ਪੰਗਾਂ। ਉਹ ਬਾਈ ਨੂੰ ਭੇਜਤਾ ਗਰਲਾਲ ਨੂੰ, ਨਾਲੇ ਆਪ ਅਗਲੀ ਸੱਚੀ ਰਹੂ ਵੀ ਮੈਂ ਕਿਹੜਾ ਤੈਨੂੰ ਲੈਣ ਗਈ ਸੀ।
ਸੱਚੀ ਦਾ ਪੁੱਤ ਫਿਰ ਕੀ ਕਰਾਂ, ਮੇਰਾ ਵੀ ਇੱਥੇ ਨਾ ਤਾਂ ਦੇਖ ਜੀ ਲੱਗੇ ਆਪਦੇ ਘਰ ਬਿਨਾਂ, ਤੂੰ ਵੀ ਸਿਆਣੀ ਹੈਗੀ। ਚੱਲ ਤੂੰ ਉਹਦੇ ਮੈਨੂੰ ਦੇ ਆਈ, ਚੱਲ ਉਹ ਤਾਂ ਮੈਨੂੰ ਵੀ ਗੁੱਸਾ ਸੀ ਹਨਾ। ਤੇ ਹੁਣ ਤਾਂ ਉਹੀ ਗੱਲ ਕਦੋਂ ਮੇਰਾ ਜੀ ਨਹੀਂ ਲੱਗਿਆ, ਫਿਰ ਤਾਂ ਮੈਨੂੰ ਐ ਲੱਗੇ ਮੈਂ ਕਿਹੜਾ ਘਰੇ ਜਾਵਾਂ, ਕਦੋਂ ਲੈਣ ਵਾ ਗਿਆ ਮੁੰਡਾ, ਮੈਨੂੰ ਵੀ ਆਉਣਾ ਆਸਾਨ ਹੋ ਗਿਆ।
ਹਾਂ, ਚੱਲ ਕੋਈ ਨੀ, ਆਪਦੇ ਘਰੇ ਤਾਂ ਜਾਣੀ ਸੀਗਾ, ਮੈਂ ਕਿਹੜਾ ਤੈਨੂੰ ਘਰੀ ਰੱਖਦੀ ਸੀਗੀ। ਨਾਲੇ ਹੁਣ ਮੈਨੂੰ ਪੈਨਸ਼ਨ ਚਾਹੀਦੀ ਆ, ਉਹਦੇ ਤਾਂ ਹਰਪ੍ਰੀਤ ਨੇ ਮੌਜ ਨਾਲ ਹੱਥ 'ਚੋਂ ਫੜ ਲਈ।
ਫੜ ਤਾਂ ਲਈ ਪੁੱਤ, ਚੱਲ ਕੋਈ ਨਾ, ਉਹ ਤਾਂ ਆਪ ਹੁਣ ਮੂੰਹ ਮੋਟਾ ਕਰੀ ਫਿਰਦੀ ਆ, ਗੁੱਸੇ ਹੋਈ ਫਿਰਦੀ ਹੈਗੀ। ਤੇ ਕੋਈ ਨਾ ਮੈਂ ਉਹਨੂੰ ਪੁੱਛ ਕੇ ਅੱਧੀ ਤੈਨੂੰ ਦਵਾ ਦੂੰਗੀ, ਅੱਧੀ ਮੈਂ ਉਸੇ ਨੂੰ ਦੇ ਦੂੰ ਪਿਲਛਣਾ।
ਚੱਲ ਕੋਈ ਨੀ ਬੇਬੇ, ਉਹ ਤੂੰ ਪੁੱਛ ਲਈ ਉਹਨੂੰ ਕੀ ਕਹਿੰਦੀ ਆ। ਨਾਲੇ ਤਾਂ ਤੈਨੂੰ ਲੈ ਗਈ, ਨਾਲੇ ਹਜੇ ਤਾਂ ਉਸ ਜਮਾਉਂਦੀ ਆ, ਮੂੰਹ ਮੋਟਾ ਕਰਕੇ ਰੱਖਦੀ ਆ। ਚੱਲ ਚੰਗਾ, ਮੈਂ ਤਾਂ ਹੁਣ ਨਾ ਇੱਧਰ ਬਾੜੇ ਚ ਆਈ ਸੀ ਪਾਥੀਆਂ ਜਿਹੀਆਂ ਚੱਕਣ, ਤੇ ਜਾਨੀ ਆ ਘਰੇ।
ਚੰਗਾ।
ਠੀਕ ਆ, ਚੰਗਾ ਬੇਬੇ।
ਠੀਕ ਆ ਭਾਈ, ਠੀਕ ਆ।
ਦੇਖ ਲਾ, ਹਰਪ੍ਰੀਤ ਤਾਂ ਬਲਾਈ ਹੁਸ਼ਿਆਰ ਆ, ਨਾਲੇ ਤਾਂ ਪੈਨਸ਼ਨ ਲੈ ਲਈ, ਨਾਲੇ ਉਹਦੇ ਸਾਨੂੰ ਦੋਨਾਂ ਮਾਵਾਂ ਧੀਆਂ ਦੀ ਬੇਇੱਜ਼ਤੀ ਕਰਤੀ, ਘਰੋਂ ਕੱਢਤਾ, ਬਾਈ ਨੂੰ ਭੇਜ ਕੇ ਬੇਬੇ ਨੂੰ ਵਾਪਸ ਵੀ ਲੈ ਗਈ ਤੇ ਮੂੰਹ ਹਜੇ ਵੀ ਮੋਟਾ ਕਰੀ ਫਿਰਦੀ ਆ। ਕਰੀ ਫਿਰਨ ਦੇ, ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ।
ਨਾ ਤਾਂ ਐਡਾ ਮੋਟਾ ਮੂੰਹ ਤਾਂ ਧੀ ਨੇ ਕਰ ਛੱਡਿਆ, ਐਡਾ ਮੋਟਾ ਮੂੰਹ ਇਹਨੇ ਨੂੰਹ ਨੇ ਕਰ ਛੱਡਿਆ। ਕੀ ਕਰਾਂ, ਮੈਂ ਤਾਂ ਸੰਨ ਵਿਚਾਲੇ ਫਸ ਗਈ। ਸੌ ਸੌ ਕੁਛ ਤਾਂ ਧੀ ਨੇ ਕਰਿਆ, ਲਾ ਕੇ ਫੋਨ ਕਿ ਬੇਬੇ ਤੂੰ ਚੋਰੀਓਂ ਵਗ ਗਈ। ਕੀ ਕਰਾਂ, ਕਦੋਂ ਮੁੰਡਾ ਲੈਣ ਵਗ ਗਿਆ ਨਾ ਮੈਥੋਂ ਮੁੰਡੇ ਦੀ ਲਟਾਈ ਜਾਵੇ। ਮੁੰਡੇ ਨੂੰ ਵੀ ਫਿਰ ਦੇਖ ਕੇ ਉਹੀ ਗੱਲ ਮੰਗੂ ਮੈਨੂੰ ਆਉਣਾ ਪਿਆ, ਕਿਦੋਂ ਉੱਥੇ ਮਿੰਨਤਾਂ ਕਰਨ ਲੱਗ ਗਿਆ। ਚੱਲ ਮੈਂ ਹੀ ਬੁਲਾਉਣੀ ਆ ਭਾਈ, ਇਹ ਤਾਂ ਨਾ ਬੁਲਾਊਗੀ ਹਰਪ੍ਰੀਤ। ਕੁੜੇ ਹਰਪ੍ਰੀਤ, ਲੈ ਭਾਈ ਤੂੰ ਤਾਂ ਨਹੀਂ ਮੈਨੂੰ ਬੁਲਾਇਆ, ਮੈਨੂੰ ਤਾਂ ਫਿਰ ਵੀ ਬੁਲਾਉਣੀ ਪੈ ਗਈ। ਚੱਲ ਮੈਂ ਕਿਹਾ ਨੂੰਹ ਹੈ ਮੇਰੀ।
ਅੱਛਾ ਬੇਬੇ, ਰਾਤ ਦੇ ਤਾਂ ਤੂੰ ਬੋਲੀ ਨਹੀਂ ਮੇਰੇ ਨਾਲ, ਹੁਣ ਤੇਰੇ ਯਾਦ ਆ ਗਈ ਵੀ ਮੇਰੀ ਨੂੰਹ ਆ, ਮੈਂ ਬੁਲਾਵਾਂ। ਰਾਤ ਕਿਹੜਾ ਫਿਰ ਮੈਂ ਤੈਨੂੰ ਆਖਿਆ ਸੀ ਮੈਨੂੰ ਨਾ ਬੁਲਾ?
ਪੁੱਤ ਫਿਰ ਕੀ ਕਰਾਂ, ਰਾਤ ਬਾਅਦ ਦੇਖ ਮੈਂ ਆਥਣੇ ਜੀ ਆਈ ਸੀ, ਦੇਖ ਮੈਨੂੰ ਆਥਣੇ ਲੈ ਕੇ ਆਇਆ ਸੀ ਗਰਲਾਲ।
ਫਿਰ ਬੇਬੇ ਮੈਨੂੰ ਤਾਂ ਭਾਈ ਗੁੱਸਾ ਸੀ, ਮੈਨੂੰ ਤਾਂ ਹਰਖ ਸੀ ਵੀ ਚੱਕ ਕੇ ਪੈਸੇ ਤੂੰ ਉਹਨੂੰ ਰਾਜਵੀਰ ਨੂੰ ਤਾਂ ਫੜਾਉਣ ਲੱਗ ਗਈ, ਮੈਨੂੰ ਤਾਂ ਐ ਨਹੀਂ ਪੁੱਛਿਆ ਭਾਈ ਤੂੰ ਗੀਜ਼ਰ ਕਹਿੰਦੀ ਸੀ ਮੈਂ ਤੈਨੂੰ ਅੱਧੇ ਦੇ ਦਾਨੀ ਆ।
ਮੈਨੂੰ ਆਏ ਹੋ ਗਿਆ ਪੁੱਤ ਉਹਦੇ ਮਨ 'ਚ ਹੀ। ਮੈਂ ਆਖਿਆ ਚੱਲ ਕੋਈ ਨਾ ਹੁਣ ਕੇਰਾ ਮੈਂ ਚੱਲ ਉਹ ਕਹਿੰਦੀ ਮੈਂ ਮਸ਼ੀਨ ਲਿਆਉਣੀ ਆ, ਮੈਂ ਕਿਹਾ ਚੱਲ ਕੇਰਾ ਚੱਲ ਹੁਣ ਇਹਨੂੰ ਦੇ ਦਿੰਦੀ ਆ। ਦੂਜੀ ਵਾਰ ਮੈਂ ਕਿਹਾ ਚੱਲ ਮੈਂ ਤਾਂ ਵੀ ਸੋਨੀ ਫੜਾ ਦਿਆ ਕਰੂੰ, ਮੈਂ ਕੀ ਕਰਨੀ ਆ ਪ੍ਰੇਛਣ।
ਦੇਖ ਬੇਬੇ, ਦੱਸ ਕੇ ਦੇਣ ਦੀ ਮੈਨੂੰ, ਭਾਵੇਂ 5 ਮਹੀਨਿਆਂ ਦੀ ਫੜਾਉਣ ਦੀ ਰਾਜਵੀਰ ਨੂੰ, ਪਰ ਚੋਰੀ ਨਹੀਂ ਸੀ ਕਰਨੀ। ਜਿਹੜਾ ਹੁਣ ਤੁਸੀਂ ਬਾਹਰ ਡਾ ਕੇ ਤੇ ਚੋਰੀਓਂ ਪੈਸੇ ਦਿੱਤੇ, ਉਸ ਗੱਲ ਤੇ ਮੈਨੂੰ ਹਰਖ ਆ ਗਿਆ ਭਾਈ।
ਪੁੱਤ ਕੀ ਕਰੀਏ, ਕਿ ਆਂਹਦੇ ਹੁੰਦੇ ਕਿ ਧੀ ਦੀ ਮਾਂ ਤਾਂ ਨਾ ਸਦੀ ਚੋਰਨੀ ਹੈਗੀ, ਫਿਰ ਕੀ ਕਰਾਂ ਮੈਂ ਇੱਥੋਂ ਉਹਦੀ ਵੀ ਨੀ ਲਟਾਈ ਗਈ।
ਬੇਬੇ ਕਿਉਂ ਚੋਰ ਨਹੀਂ ਬਣਦੀ ਐ? ਕਦੇ ਤੈਨੂੰ ਰਾਜਵੀਰ ਨੂੰ ਕਿਸੇ ਚੀਜ਼ ਤੋਂ ਅਸੀਂ ਰੋਕੇ ਵੀ ਆਹ ਨਾ ਲੈ ਕੇ ਜਾ ਜਾਂ ਹੋ ਨਾ ਲੈ ਕੇ ਜਾ, ਆਪਦੇ ਹੱਥ ਨਾਲ ਦੇਣਾ? ਐਡੀ ਕਿੱਡੀ ਕੁ ਗੱਲ ਸੀ, ਰਾਜਵੀਰ ਐ ਕਹਿੰਦੀ ਬਾਈ ਮੈਨੂੰ ਕੱਪੜਿਆਂ ਵਾਲੀ ਮਸ਼ੀਨ ਚਾਹੀਦੀ, ਅਸੀਂ ਲੈ ਕੇ ਛੱਡਿਆਂ ਦੇ।
ਚੱਲ ਲੈ ਕੇ ਛੱਡ ਆਉਂਦੇ ਭਾਈ, ਬਸ ਮੈਨੂੰ ਵੀ ਆਏ ਹੋ ਗਿਆ। ਮੈਂ ਕਿਹਾ ਚੱਲ ਮੈਂ ਕਿਹੜਾ ਘਰੋਂ ਦਿੰਨੀ ਆ ਪੈਸੇ, ਮੈਂ ਕਿਹਾ ਚੱਲ ਮੇਰੀਆਂ ਪੇਛਣਾਂ ਦੇ ਪੈਸੇ ਨੇ ਇਕੱਠੇ ਹੋਏ, ਚੱਲ ਮੈਂ ਕਿਹਾ ਕੁੜੀ ਨੂੰ ਦੇ ਦਿੰਨੀ ਆ ਕਿ ਚੱਲ ਪੁੰਨੀ ਸਹੀ।
ਮੈਂ ਕਿਹੜਾ ਐ ਕਹਿੰਦੀ ਆ ਵੀ ਕੁੜੀਆਂ ਦਾ ਪੁੰਨ ਨਹੀਂ ਹੁੰਦਾ, ਮੈਂ ਵੀ ਬੇਬੇ ਮੰਨਦੀ ਆ ਵੀ ਧੀਆਂ ਦਾ ਧਰਮ ਹੁੰਦਾ, ਧੀਆਂ ਨੂੰ ਦੇਣਾ ਚਾਹੀਦਾ, ਪਰ ਧੀਆਂ ਨੂੰ ਰਾਰਾ ਸਿਰ ਦਾ ਦੇਣਾ ਚਾਹੀਦਾ, ਨੂੰਹਾਂ ਬੰਨੀ ਵੀ ਦੇਖਣਾ ਚਾਹੀਦਾ, ਧੀਆਂ ਬੰਨੀ ਵੀ।
ਦੇਖਣਾ ਤਾਂ ਪੈਂਦਾ ਪੁੱਤ, ਫਿਰ ਤੈਨੂੰ ਕਿਹੜਾ ਮੈਂ ਅੱਗੇ ਮੈਂ ਜਾ ਕੇ ਸਾਨੂੰ ਸਾਰੀ ਪੈਨਸ਼ਨ ਘਰੀ ਫੜਾ ਦਿੰਨੀ ਆ, ਕਿਤੇ ਮੈਂ ਆਖਿਆ ਗੱਲਾਂ ਨੂੰ ਉਹਦੀ ਫੜ ਲੈਂਦਾ ਹੈਗਾ, ਬੇਬੇ ਮੈਨੂੰ ਇੰਨਿਆਂ ਦੀ ਲੋੜ ਆ, ਮੈਨੂੰ ਪੈਨਸ਼ਨ ਦੇ ਦੇ।
ਬੇਬੇ ਪਹਿਲਾਂ ਮੈਨੂੰ ਐਂ ਦੱਸ, ਅੱਗੇ ਤੂੰ ਆਏ ਮਹੀਨੇ ਪੈਨਸ਼ਨ ਲੈ ਕੇ ਆਉਂਦੀ ਸੀ, ਐਤਕੀ ਤੇਰੇ ਕਿਹਨੇ ਲੁੱਤੀ ਲਾਤੀ ਵੀ ਤੂੰ 5 ਮਹੀਨਿਆਂ ਦੀ ਇਕੱਠੀ ਕਰ ਲੈ, ਤੂੰ ਲੈ ਨਾ?
ਲੁੱਤੇ ਪੁੱਤ ਮੈਨੂੰ ਕਿਸੇ ਨੇ ਨਹੀਂ ਲਾਈ, ਬਸ ਮੈਂ ਆਪ ਹੀ ਨਹੀਂ ਲਈ। ਮੈਂ ਕਿਹਾ ਚੱਲ ਇਕੱਠੇ ਪੈਸੇ ਮੇਰੇ ਦੋ ਬਣ ਜਾਣਗੇ, ਚੱਲ ਮੈਂ ਕਿਹਾ ਕੋਈ ਕੰਮ ਆ ਜਾਣਗੇ ਆਪਣੇ।
ਤੇ ਫਿਰ ਤੂੰ ਮੇਰੇ ਕੋਲੋਂ ਕਿਉਂ ਲਾ ਰੱਖਿਆ, ਮੇਰੇ ਕੋਲੋਂ ਕਿਉਂ ਚੋਰੀ ਰੱਖੀ? ਮੈਨੂੰ ਸਿੱਧਾ ਦੱਸ ਦਾਂਦੀ ਵੀ ਭਾਈ ਮੈਂ ਤਾਂ ਪੈਸੇ ਇਕੱਠੇ ਕਰਦੀ ਆ। ਮੈਨੂੰ ਤਾਂ ਤੂੰ ਆਏ ਮਹੀਨੇ ਕਹਿੰਦੀ ਭਾਈ ਮਿਲੀ ਨਹੀਂ, ਬੰਦ ਹੋ ਗਈ।
ਉਹ ਕਦੋਂ ਮੈਂ ਜਾਂਦੀ ਨਾ, ਉਹ ਮੈਨੂੰ ਰਾਜਵੀਰ ਕਹਿ ਦਿੰਦੀ ਵੀ ਮੈਂ ਬੇਬੇ ਮਸ਼ੀਨ ਲੈਣੀ ਹੈਗੀ ਤੇ ਜੇ ਮੈਨੂੰ ਮਸ਼ੀਨ ਲੈ ਕੇ ਦੇ ਦੇ ਤੇ ਮੈਂ ਕੋਈ ਸੂਟ ਸਿਉਂਦਿਆ ਕਰੂੰਗੀ, ਤਾਂ ਬਸ ਮੈਂ ਓਲਾ ਰੱਖੀ ਗਈ ਤੇਥੋਂ।
ਦੇਖ ਬੇਬੇ, ਐ ਨਹੀਂ ਰੱਖਣਾ ਚਾਹੀਦਾ। ਉਹੀ ਗੱਲ, ਸੱਸ ਨੂੰਹਾਂ ਵੀ ਮਾਵਾਂ ਧੀਆਂ ਹੀ ਹੁੰਦੀਆਂ। ਜੇ ਤੂੰ ਮੈਨੂੰ ਉਦੋਂ ਹੀ ਦੱਸ ਦਿੰਦੀ ਵੀ ਭਾਈ ਰਾਜਵੀਰ ਨੂੰ ਮਸ਼ੀਨ ਚਾਹੀਦੀ ਹੈ ਤੇ ਮੈਂ ਆਪਦੀ ਵਾਲੀ ਮਸ਼ੀਨ ਦੇ ਦਾਂਦੀ, ਮੇਰੀ ਉਹ ਵੀ ਵਿਹਲੀ, ਮੈਂ ਕਿਹੜਾ ਸਿਉਣੀ ਆ।
ਦੇ ਤਾਂ ਦਿੰਦੀ ਭਾਈ, ਚੱਲ ਕੋਈ ਨਾ, ਮੈਂ ਤੇ ਭਾਈ ਗਲਤੀ ਕੱਢ ਲਾ। ਹੁਣ ਚੱਲ ਆਏ ਕਰ ਤੂੰ ਹਰਪ੍ਰੀਤ, ਅੱਧੇ ਪੈਸੇ ਤਾਂ ਦੇ ਦੇ ਰਾਜਵੀਰ ਨੂੰ, ਅੱਧੇ ਤੂੰ ਰੱਖ ਲਾ।
ਦੇਖ ਬੇਬੇ, ਕੋਈ ਉਹੀ ਗੱਲ ਅੱਧੇ ਸਾਰਿਆਂ ਦੀ ਨਹੀਂ। ਪੈਸੇ ਤਾਂ ਭਾਵੇਂ ਮੈਥੋਂ ਸਾਰੀ ਲੈ ਜਾਂਦੀ ਰਾਜਵੀਰ, ਮੇਰੇ ਕੋਲੇ ਆ ਜਾਂਦੀ, ਮੈਨੂੰ ਐ ਕਹਿੰਦੀ ਵੀ ਮੈਂ ਲੈਣੀ ਆ ਮਸ਼ੀਨ, ਮੈਂ ਬੇਬੇ ਤੋਂ ਪੈਸੇ ਲੈਣ ਆਈ ਆਂ। ਮੈਂ ਜਮੀ ਨਹੀਂ ਸੀ ਫਰਕ ਰੱਖਦੀ ਉਹਦੇ ਨਾਲ। ਗੱਲ ਕਰ ਭਈ, ਜਦੋਂ ਮੈਂ ਤੁਹਾਡੀ ਰਿਕਾਰਡਿੰਗ ਸੁਣ ਲਈ ਵੀ ਮੇਰੇ ਕੋਲੇ ਤਾਂ ਬੇਬੇ ਕਹਿੰਦੀ 5 ਮਹੀਨੇ ਹੋ ਗਏ ਮਿਲੇ ਨਹੀਂ ਪੈਸੇ, ਤੇ ਰਾਜਵੀਰ ਨੂੰ ਕਹੀ ਜਾਂਦੀ ਆ ਫੜ ਕੇ ਲੈ ਜਾ।
ਉਹ ਬਸ ਫਿਰ ਪੁੱਤ ਮੈਂ ਤਾਂ ਆਈ ਓਲਾ ਰੱਖ ਲਿਆ। ਮੈਂ ਆਖਿਆ ਜੇ ਮੈਂ ਹੁਣ ਦੱਸਤਾ ਤੂੰ ਕਹਿ ਦੇਂਗੀ ਅੱਧੇ ਮੈਨੂੰ ਦੇ ਦੇ, ਅੱਧੇ ਇਹਨੂੰ ਦੇ ਦੇ। ਮੈਂ ਕਿਹਾ ਨਾ ਤਾਂ ਕੋਈ ਤੇਰੀ ਚੀਜ਼ ਬਣਨੀ ਆ, ਨਾ ਰਾਜਵੀਰ ਦੀ ਬਣਨੀ ਆ ਚੀਜ਼। ਮੈਂ ਕਿਹਾ ਨਾਲੇ ਉਹਦੀ ਮਸ਼ੀਨ ਨਹੀਂ ਆਉਣੀ।
ਦੇਖ ਬੇਬੇ, ਇੰਨਾ ਫਰਕ ਨਹੀਂ ਰੱਖਣਾ ਚਾਹੀਦਾ, ਨੂੰਹ ਨੂੰ ਸੱਚ ਦੱਸਣਾ ਚਾਹੀਦਾ। ਜਿਵੇਂ ਆਪਾਂ ਧੀਆਂ ਕੋਲੇ ਗੱਲ ਕਰਦੇ ਆ, ਜੇ ਉਹ ਨੂੰਹ ਕੋਲੇ ਕਰ ਲਈਏ, ਨੂੰਹ ਕਿਹੜਾ ਕੋਈ ਤਲਵਾਰ ਲਈ ਖੜੀ ਸੀ ਤੇਰੇ ਗਲ ਤੇ ਵੀ ਬੇਬੇ ਮੈਨੂੰ ਅੱਧੇ ਪੈਸੇ ਦੇ।
ਅੱਗੇ ਪੁੱਤ ਮੈਂ ਤਾਂ ਸੋ ਕਿਤੇ ਓਲਾ ਰੱਖਿਆ ਸੀ ਆ, ਬਸ ਐਤਕੀ ਵਾਰੀ ਮੈਂ ਓਲਾ ਰੱਖ ਲਿਆ। ਐਤਕੀ ਵਾਰੀ ਦੇਖ ਆਪਣੇ ਘਰੇ ਕਲੇਸ਼ ਪੈ ਗਿਆ, ਫਿਰ ਦੇਖ ਮੈਂ ਬਾਗ ਗਈ ਤੇ ਮੈਂ ਤਾਂ ਉਹਦੀ ਆ ਗਈ। ਦੇਖ ਫਿਰ ਮੁੰਡੇ ਨਾਲ ਮੈਂ ਕਿਹੜਾ ਮੁੰਡੇ ਨੂੰ ਖਾਲੀ ਮੋੜਿਆ।
ਤੇ ਫਿਰ ਮੈਂ ਕਿਹੜਾ ਐ ਆਖਿਆ ਉਹਨੂੰ ਵੀ ਲੈ ਕੇ ਨਾ ਬੇਬੇ ਨੂੰ ਜਾ ਕੇ, ਮੈਂ ਉਹਦੀ ਭੇਜਿਆ ਉਹਨੂੰ, ਮੈਂ ਹੀ ਭੇਜਿਆ ਸੀ ਬੇਬੇ ਨੂੰ ਲੈ ਕੇ ਆ। ਬੇਬੇ ਆ ਕੇ ਮੇਰੇ ਨਾਲ ਬੋਲੀ ਨਹੀਂ ਭਈ, ਆਪਾਂ ਚੁੱਪ ਕਰ ਗਏ। ਮੈਂ ਆਖਿਆ ਭਈ ਕੀ ਪਤਾ ਇਹਦੀ ਕੁੜੀ ਨੇ ਹੁਣ ਕੀ ਕਹਿ ਕੇ ਭੇਜਿਆ ਉਹ।
ਨਾ ਨਾ, ਕੁੜੀ ਤਾਂ ਘਰੀ ਨਹੀਂ ਸੀ ਪੁੱਤ ਕਦੋਂ ਮੈਂ ਆਈ ਆ, ਮੈਂ ਤਾਂ ਕੱਲੀ ਸੀ ਘਰੇ। ਬਸ ਮਗਰੋਂ ਚੋਰੀਆਂ ਲੈ ਕੇ ਆ ਗਿਆ ਰਾਜਵੀਰ ਦੇ।
ਅੱਛਾ, ਤੂੰ ਧੀ ਤੋਂ ਵੀ ਚੋਰੀਓਂ ਆ ਗਈ ਹੁਣ?
ਚੋਰੀਆਂ ਹੀ ਆ ਗਈ ਮੈਂ ਤਾਂ ਉੱਥੋਂ ਕੀ, ਉਹ ਤਾਂ ਦਰਜੀਆਂ ਤੇ ਲੀੜੇ ਸਿਉਣ ਦੇਣ ਗਈ ਸੀ।
ਉਹ ਮੈਂ ਮਰ ਜਾ ਬੇਬੇ, ਆ ਤੇਰੀ ਚੋਰੀ ਵਾਲੀ ਆਦਤ ਨਹੀਂ ਗਈ, ਨੂੰਹ ਕੰਨੀ ਵੀ ਚੋਰੀ ਤੇ ਧੀ ਕੰਨੀ ਵੀ ਚੋਰੀ।
ਤੇ ਫਿਰ ਹੋਰ ਮੈਂ ਕੀ ਕਰਾਂ? ਕਿ ਉਹ ਮੈਨੂੰ ਆਂਹਦੀ, ਕਹਿੰਦੀ ਜਾਣਾ ਨਹੀਂ। ਫਿਰ ਮੈਂ ਕੀ ਕਰਾਂ? ਫਿਰ ਮੈਂ ਹੁਣ ਮੁੰਡੇ ਨੂੰ ਕਿਵੇਂ ਮੋੜ ਦਿਆਂ? ਉਹ ਫਿਰ ਹੁਣ ਹਾਰ ਕੇ ਦਰਜੀਆਂ ਦੇ ਗਈ ਸੀ ਲੀੜੇ ਸਿਉਣੇ ਦੇਣ, ਫਿਰ ਮੈਂ ਮਗਰੋਂ ਆ ਗਈ ਉਹਦੀ।
ਤੇ ਫਿਰ ਹੁਣ ਰਾਤ ਦੀ ਗੱਲ ਹੀ ਨਹੀਂ ਕਰੀ ਤਾਂ ਰਾਜਵੀਰ ਨਾਲ?
ਕਰੀ ਇਹ ਗੱਲ, ਉਹ ਤਾਂ ਆਪ ਗੁੱਸੇ ਹੋਈ ਫਿਰਦੀ ਐ, ਐਡਾ ਮੂੰਹ ਉਹ ਕਰੀ ਫਿਰਦੀ ਐ। ਕਹਿੰਦੀ ਮੈਥੋਂ ਚੋਰੀਆਂ ਵਗ ਗਈ, ਆਂਹਦੀ ਇੱਥੇ ਮੈਂ ਤੈਨੂੰ ਆਪੇ ਰੋਟੀ ਦਿੰਦੀ। ਉਹ ਤਾਂ ਆਪਦਾ ਮੈਨੂੰ ਹੁਣ ਐਵੇਂ ਨਹੀਂ ਦਿੰਦੀ ਹੈਗੀ। ਲਾ ਲਾ ਫੋਨ।
ਚੱਲ ਕੋਈ ਨਹੀਂ ਬੇਬੇ, ਤੂੰ ਉਹਨੂੰ ਕਹਿ ਦੇ ਵੀ ਕੋਈ ਗੱਲ ਨਹੀਂ ਭਾਈ, ਜੇ ਤੈਨੂੰ ਪੈਸੇ ਚਾਹੀਦੇ ਨਾ ਆ ਜਾ ਤੇ ਫੜ ਕੇ ਲੈ ਜਾ, ਲੈ ਜੇ, ਕੋਈ ਨਹੀਂ ਮੈਂ ਦੇ ਦੂੰਗੀ।
ਚੱਲ ਫਿਰ ਮੈਂ ਹੁਣ ਫੋਨ ਕਰਾਂ ਉਹਨੂੰ?
ਕਰ ਦੇ ਫੋਨ।
ਚੰਗਾ, ਫਿਰ ਮੈਂ ਫੋਨ ਕਰਦੀ ਆਂਗੀ।
ਚੰਗਾ। ਲੈ ਹੁਣ ਮੈਨੂੰ ਕੀ ਪਤਾ ਹੈ, ਮੈਂ ਤਾਂ ਆਖਿਆ ਬੇਬੇ ਕਿਤੇ ਮੇਰੇ ਨਹੀਂ ਓਹਲੇ ਰੱਖਦੀ ਏ, ਇਹ ਤਾਂ ਧੀ ਤੋਂ ਵੀ ਚੋਰੀਓਂ ਆ ਗਈ। ਨਾ ਉਹਨੇ ਦੱਸਿਆ ਮੈਨੂੰ ਵੀ ਰਾਜਵੀਰ ਘਰੇ ਹੈ ਨਹੀਂ ਸੀ, ਅਸੀਂ ਹੀ ਚੋਰੀਓਂ ਆ ਗਏ। ਚੱਲ ਆਪਾਂ ਨੇ ਕੀ ਲੈਣਾ ਭਈ, ਕੋਈ ਨਹੀਂ, ਜੇ ਲੈਣ ਆ ਜੂਗੀ, ਮੰਗੂਗੀ ਆ ਕੇ, ਫਿਰ ਮੈਂ ਦੇ ਦੂੰਗੀ ਅੱਧੇ ਪੈਸੇ। ਮੈਂ ਦੱਸ ਕੀ ਕਰਨੇ ਆ, ਕੋਈ ਨਹੀਂ ਦੇ ਦੂੰਗੀ।
ਆ ਜਾ ਭੈਣੇ। ਭੈਣੇ ਤੂੰ ਗੁੱਸਾ ਨਾ ਕਰ, ਉਹਦੇ ਮੈਂ ਤੈਨੂੰ ਤਾਂ ਨਹੀਂ ਦੱਸਿਆ, ਮੈਂ ਕਿਹਾ ਇੱਥੇ ਬੈਠੀ ਬੇਬੇ ਕਿਹੜਾ ਸੋਹਣੀ ਲੱਗਦੀ ਹੈਗੀ।
ਨਾ ਨਾ, ਕੋਈ ਗੱਲ ਨਹੀਂ ਭਾਈ, ਮੇਰੀ ਕਿਹੜਾ ਕੁਛ ਲੱਗਦੀ ਆ, ਸੋਡੀ ਬੇਬੇ ਸੀ, ਤੁਸੀਂ ਲੈ ਆਏ। ਨਾਲੇ ਮੇਰੀ ਗੱਲ ਸੁਣ, ਹਰਪ੍ਰੀਤ ਨੂੰ ਕਹਿ ਦੇ ਮੈਨੂੰ ਵੱਧ ਘੱਟ ਜਿਹਾ ਨਾ ਬੋਲੇ, ਕਿਤੇ ਐ ਨਾ ਕਹਿ ਦੇ ਕੁੜੀ ਫੇਰ ਆ ਗਈ। ਜਿੰਨਾ ਚਿਰ ਮੇਰੀ ਮਾਂ ਬੈਠੀ ਆ, ਮੇਰਾ ਪੇਕਾ ਘਰ ਆ, ਮੈਨੂੰ ਤਾਂ ਕੋਈ ਰੋਕ ਨਹੀਂ ਸਕਦਾ, ਜੱਜ ਵੀ ਨਹੀਂ ਰੋਕ ਸਕਦਾ।
ਭੈਣੇ ਭੈਣੇ ਤੈਨੂੰ ਰੋਕਦਾ ਕੌਣ ਹੈ? ਤੂੰ ਕੋਲੋਂ ਹੀ ਗੱਲਾਂ ਬਣਾ ਲੈਣੀ ਹੈਗੀ, ਕੋਈ ਨਹੀਂ ਤੈਨੂੰ ਰੋਕਦਾ।
ਕੋਲੋਂ ਗੱਲਾਂ ਨਹੀਂ ਬਣਾਉਂਦੀ, ਜੇ ਤੂੰ ਉਹਦੇ ਮੌਕੇ ਤੇ ਹੁੰਦਾ ਨਾ ਤਾਂ ਤੈਨੂੰ ਫੇਰ ਪਤਾ ਲੱਗਦਾ।
ਉਹ ਚਲ ਆਈਆਂ ਜਿਹੀਆਂ ਗੱਲਾਂ ਤਾਂ ਪਰਿਵਾਰ 'ਚ ਹੁੰਦੀਆਂ ਹੀ ਰਹਿੰਦੀਆਂ ਨੇ।
ਚੱਲ ਕੋਈ ਨਹੀਂ, ਮੇਰੇ ਪੇਕੇ ਨੇ, ਕੁਛ ਨਹੀਂ ਹੁੰਦਾ, ਐ ਤਾਂ ਚੱਲਦੀ ਰਹਿੰਦਾ ਮਾੜਾ ਮੋਟਾ।
ਹਾਂ, ਪੇਕੇ ਦਾ ਭੈਣੇ ਤੇਰੇ ਪੇਕੇ ਹੀ ਰਹਿਣਗੇ ਹਨਾ।
ਹਾਂ,
ਤੇ ਨਾਲੇ ਆਪਣੀ ਬੇਬੇ ਦਾ ਸੁਭਾਅ ਤਾਂ ਬਾਹਲਾ ਚੰਗਾ ਹੈ।
ਬੇਬੇ ਦਾ ਮੰਜਾ ਬੈਠਕ ਜੀ ਚ ਹੁੰਦਾ ਸੀ, ਅੱਜ ਕਿੱਧਰ ਕਰਤਾ?
ਨਾ ਨਾ, ਅੱਜ ਤਾਂ ਹੁਣ ਤਾਂ ਬੇਬੇ ਉੱਥੇ ਬਰਾਂਡੇ 'ਚ ਨਾ ਜਿਹੜਾ ਬੈੱਡ ਤੇ ਹੀ ਪੈਂਦੀ ਹੈ ਉੱਥੇ।
ਅੱਛਾ, ਚੱਲ ਚੱਲ ਠੀਕ ਆ, ਫੇਰ ਤਾਂ ਵਧੀਆ।
ਹਾਂ, ਇੱਥੇ ਨਹੀਂ ਹੈਗੀ ਹੁਣ ਪੈਂਦੀ ਉਹ।
ਚੱਲ ਜੇ ਬੇਬੇ ਉੱਥੇ ਪੈਂਦੀ ਆ ਤਾਂ।
ਭੈਣੇ ਹਰਪ੍ਰੀਤ ਦਾ ਸੁਭਾਅ ਹੈ, ਗੁੱਸਾ ਨਾ ਮੰਨੀ ਮਾੜਾ ਮੋਟਾ ਜੇ ਤੈਨੂੰ ਕੁਛ ਕਹਿਤਾ। ਚੰਗਾ
ਹਰਪ੍ਰੀਤ ਦਾ ਕਿਹੜਾ ਅੱਜ ਦਾ ਸੁਭਾਅ ਗਾ, ਇਹ ਤਾਂ ਜਿੱਦੇ ਦੀ ਉਹੀ ਗੱਲ ਜੰਮੀ ਹੋਣੀ ਉਹਦੇ ਦਾ ਤਾਂ ਇਹੀ ਸੁਭਾਅ ਹੋਊਗਾ। ਦਿਸਦੀ ਤਾਂ ਹੈ ਨਹੀਂ ਹਰਪ੍ਰੀਤ, ਆ ਸਬਜੀ ਸੁਬਜੀ ਤਾਂ ਚੀਰੀ ਬੈਠੀ ਐ।
ਭੈਣੇ ਇੱਥੇ ਹੀ ਹੋਏ, ਕਿੱਥੇ ਜਾਣਾ ਹੈਗਾ?
ਆ ਦੇਖ ਲੈ ਬਾਈ, ਸਬਜ਼ੀ ਚੀਰਨ ਦਾ ਵੀ ਨਹੀਂ ਪਤਾ ਹੈਗਾ ਕਿਵੇਂ ਸਬਜ਼ੀ ਚੀਰੀ ਹੈ।
ਭੈਣੇ
ਸਾਰੀਆਂ ਗਾਜਰਾਂ ਤਾਂ ਕੱਢ ਕੇ ਸਿੱਟੀਆਂ ਪੰਗਾ।
ਤਾਂ ਹੀ ਤਾਂ ਭੈਣੇ ਤੇਰੇ ਤੇ ਤੁਹਾਡੀ ਆਪ ਚ ਬਣਦੀ ਨਹੀਂ, ਤੂੰ ਨਾ ਉਹਦੇ ਕੰਮ 'ਚ ਨਗੋਚਾਂ ਕੱਢਦੀ ਰਹਿਣੀ ਐ। ਕੀ ਗੱਲ ਐ, ਆਪਦਾ ਘਰ ਦਾ ਕੰਮ ਕਿਵੇਂ ਮਰਜ਼ੀ ਕਰੇ ਉਹ।
ਚੱਲ ਕੋਈ ਨਹੀਂ, ਤਾਂ ਛੱਡ ਪਰਾਂ, ਮੈਂ ਇਹਦੇ ਕੰਮਾਂ ਤੋਂ ਕੀ ਲੈਣਾ, ਮੈਂ ਕਿਹੜਾ ਇੱਥੇ ਰੋਟੀਆਂ ਖਾਣ ਆਈ ਆ। ਤੂੰ ਦੱਸ ਮੈਨੂੰ ਬੇਬੇ ਕਿੱਥੇ ਆ?
ਭੈਣੇ ਬੇਬੇ ਤਾਂ ਮੱਝਾਂ ਬੰਨੀ ਹੋਊਗੀ।
ਅੱਛਾ, ਬੇਬੇ ਮੱਝਾਂ ਬੰਨੀ ਹੋਊਗੀ, ਚੱਲ ਮੈਂ ਬੇਬੇ ਕੋਲੇ ਜਾ ਕੇ ਆਉਣੀ ਆ।
ਲੈ ਭੈਣੇ ਤੂੰ ਹੁਣੀ ਤਾਂ ਨਹੀਂ ਮੱਝਾਂ ਬੰਨੀ ਆ, ਤੂੰ ਚਾਹ ਪਾਣੀ ਤਾਂ ਪੀ ਲੈ।
ਨਾ ਨਾ ਭਾਈ, ਪੀਤਾ ਹੀ ਆ ਚਾਹ ਪਾਣੀ, ਮੈਂ ਤਾਂ ਫੇਰ ਪੀਉਂ ਚਾਹ ਪਾਣੀ। ਜਿੰਨਾ ਚਿਰ ਬੇਬੇ ਨਾਲ ਗੱਲ ਨਹੀਂ ਕਰਦੀ ਉਨਾ ਚਿਰ ਕੁਛ ਨਹੀਂ ਲੰਘਦਾ ਮੇਰੇ ਤਾਂ।
ਚੰਗਾ ਭੈਣੇ ਵਗ ਜਾ। ਲੈ ਹੁਣ ਤਾਂ ਬੇਬੇ ਦੀ ਹੋਇਆ ਪਿਆ, ਪਤਾ ਨਹੀਂ ਬੇਬੇ ਤੋਂ ਕੀ ਲੈ ਕੇ ਜਾਣਾ ਇਹਨੇ।
ਆ ਕਿਹਦੇ ਨਾਲ ਬੋਲੀ ਜਾਂਦੇ ਸੀ? ਆ ਪਰਸ ਤਾਂ ਰਾਜਵੀਰ ਦਾ ਲੱਗਦਾ।
ਉਹ ਭੈਣ ਆ ਰਹੀ ਹੈ, ਤੈਨੂੰ ਪਤਾ ਹੀ ਨਹੀਂ ਲੱਗਿਆਗਾ।
ਨਾ ਫਿਰ ਭੈਣ ਆ ਰਹੀ ਹੈ, ਪਰਸ ਸਿੱਟ ਕੇ ਉੱਡ ਕਿੱਧਰ ਗਈ? ਮੇਰੇ ਕੋਲੇ ਖੜਗੂ ਹੀ ਨਹੀਂ।
ਉਹ ਬੇਬੇ ਨੂੰ ਮਿਲਣ ਗਈ ਆ, ਮੈਂ ਤੈਨੂੰ ਆਖਿਆ ਸੀਗਾ, ਮੈਂ ਭੈਣੇ ਕੋਈ ਚਾਹ ਪਾਣੀ ਤਾਂ ਪੀ ਲੈ। ਇਧਰ ਬੇਬੇ ਮਹਾ ਇੱਧਰ ਗਈ ਆ, ਬੇਬੇ ਉਧਰ ਮੰਗਰੀ ਪਾ ਗਈ, ਪਤਾ ਨਹੀਂ ਉਹਨੂੰ ਇੰਨੀ ਕੀ ਕਾਹਲ ਹੈ ਬੇਬੇ ਨੂੰ ਮਿਲਣ ਦੀ।
ਦੇਖ ਲੈ ਫਿਰ ਤੂੰ ਕਹਿਦਾ ਨੇ ਕਿ ਤੂੰ ਮੇਰੀ ਭੈਣ ਨੂੰ ਨਹੀਂ ਬੁਲਾਉਂਦੀ। ਮੈਂ ਭੈਣ ਨੂੰ ਤੇਰੀ ਉਹਨੂੰ ਕੀ ਬੁਲਾਵਾਂ? ਉਹਨੂੰ ਕਿਹੜਾ ਪਤਾ ਨਹੀਂ ਸੀ ਵੀ ਹਰਪ੍ਰੀਤ ਕਮਰੇ 'ਚ ਹੈ। ਇੱਧਰ ਉੱਡ ਗਈ ਬੇਬੇ, ਕਹਿੰਦੀ ਮੇਰੇ ਕੋਲੇ ਨਹੀਂ ਹੋਈ।
ਹਰਪ੍ਰੀਤ ਭੈਣ ਵੀ ਮਸਾਂ ਆਈ ਹੈ ਵਿਚਾਰੀ, ਬਾਹਲਾ ਗੁੱਸਾ ਕਰਦੀ ਸੀਗੀ।
ਹਾਂ ਹਾਂ, ਫਿਰ ਕਰੀ ਜਾਵੇ।
ਤੂੰ ਉਹਨੂੰ ਹੁਣ ਪੁੱਠਾ ਨਾ ਬੋਲੀ।
ਮੈਂ ਕਦੇ ਪੁੱਠਾ ਪਹਿਲਾਂ ਬੋਲੀ ਆ ਵੀ ਹੁਣ ਬੋਲੂੰ ਤੇਰੀ ਭੈਣ ਨੂੰ? ਉਹ ਤਾਂ ਉਹਦੇ ਮੈਨੂੰ ਦੇਖ ਕੇ ਹਰਖ ਹੋ ਗਿਆ ਜਦੋਂ ਐ ਤੁਰ ਤੋਂ ਉਹੀ ਗੱਲ ਚੋਰੀ ਕਰੀ ਜਾਂਦੀਆਂ ਸੀ ਪਿਲਸਣ ਦੀ, ਤਾਂ ਕਹਿਤਾ ਮੈਂ।
ਉਹ ਚੱਲ ਐ ਗੁੱਸਾ ਤਾਂ ਹੋ ਹੀ ਜਾਂਦਾ, ਬਿੜਬੜਾ ਕੇ ਨਾ ਬੇਬੇ ਨੂੰ ਲਿਆਇਆ ਸੀਗਾ। ਮੈਂ ਤਾਂ ਤੈਨੂੰ ਐਂ ਕਹਿਣਾ ਹੁਣ ਕਿਤੇ ਬੇਬੇ ਨੂੰ ਦੁਬਾਰੇ ਨਾ ਲੈ ਜੇ ਭੈਣ।
ਐ ਦੁਬਾਰੇ ਕਿਵੇਂ ਲੈ ਜੂਗੀ? ਹੁਣ ਲਿਜਾ ਕੇ ਦੇਖੇ। ਉਹਦੇ ਤਾਂ ਮੈਂ ਗੁੱਸੇ ਚੋਂ ਕਹਿਤਾ ਬੇਬੇ ਨੂੰ, ਮੈਨੂੰ ਐ ਸੀ ਵੀ ਤਾਏ ਕੇ ਘਰੇ ਜਾਊ, ਮੈਨੂੰ ਪਤਾ ਹੀ ਨਹੀਂ ਸੀ ਬੇਬੇ ਦੇ ਨਾਲ ਜਾਊ।
ਤੂੰ ਐਂ ਕਰੀ, ਤੂੰ ਐਂ ਕਰੀ ਹੁਣ ਚਾਹ ਪਾਣੀ ਪਿਆਈ ਭੈਣ ਨੂੰ ਤੇ ਥੋੜਾ ਜਿਹਾ ਨਾ ਨਿਮਰਤਾ ਨਾਲ ਬੋਲੀ, ਹਲੀਮੀ ਨਾਲ ਬੋਲੀ।
ਚੱਲ ਐ ਕਰਦੀ ਆ, ਚੱਲ ਕੋਈ ਨਹੀਂ, ਮਾਵਾਂ ਧੀਆਂ ਨੂੰ ਕਰ ਲੈਣ ਦੇ ਗੱਲਾਂ, ਮੈਂ ਇੰਨੇ ਚਾਹ ਬਣਾ ਲੈਣੀ ਆ।
ਚਾਹ ਬਣਾ ਲੈ।
ਆਹੋ ਚੰਗਾ ਫਿਰ।
ਚੱਲ ਵਧੀਆ, ਹਰਪ੍ਰੀਤ ਚਾਹ ਬਣਾ ਲੂਗੀ। ਇਹਨੂੰ ਮੈਂ ਸਮਝਾਤੀ ਸਾਰੀ ਗੱਲ, ਜੇ ਮੈਂ ਨਾ ਸਮਝਾਉਂਦਾ ਇਹ ਤਾਂ ਐਂ ਨਹੀਂ ਪਤਾ ਸੀਗਾ ਵੀ ਇਹ ਫਿਰ ਭੈਣ ਨੂੰ ਕੀ ਬੋਲਦੀ।
ਪਾਣੀ ਪਿਆਵਾਂ ਪਸ਼ੂਆਂ ਨੂੰ, ਪਾਣੀ ਦਾ ਟਾਈਮ ਹੋਇਆ ਪਿਆ ਹੈਗਾ। ਲੈ ਰਾਜਵੀਰ ਆਉਂਦੀ ਹੈਗੀ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਭਾਈ, ਹੋ ਠੀਕ ਹੈ?
ਨਾ ਸੌਖੀ ਆ, ਵਧੀਆ, ਮੈਂ ਤਾਂ ਠੀਕ ਆ। ਬਹੁਤ ਵਧੀਆ ਕੰਮ ਤੇ ਲੱਗੀ ਆ ਤੂੰ। ਨਾ ਮੇਰੇ ਕੋਲੇ ਮੰਜੇ ਤੇ ਬੈਠੀ ਨੂੰ ਤਾਂ ਤੈਨੂੰ ਤਕਲੀਫ ਹੁੰਦੀ ਸੀ, ਐਂ ਝਾਕਦੀ ਸੀ ਤੂੰ ਵੀ ਮੇਰਾ ਤਾਂ ਜੀ ਨਹੀਂ ਲੱਗਦਾ। ਆ ਇੱਥੇ ਗੋਹਾ ਕੂੜਾ ਕਰੀ ਜਾਂਦੀ ਇਹਨਾਂ ਦੀ, ਇੱਥੇ ਸ਼ਾਂਤੀ ਆ ਤੈਨੂੰ।
ਸਾਂਝ ਦਾ ਪੁੱਤ ਹੁਣ ਆਪਦੇ ਘਰ ਦਾ ਕੰਮ ਕਰਨਾ ਹੀ ਪੈਂਦਾ ਹੈਗਾ। ਉਹੀ ਗੱਲ ਵਾਂਗੂ ਮੰਜੇ ਤੇ ਬੈਠਦਾ ਬੰਦਾ ਵੀ ਜੁੜ ਜਾਂਦਾ ਹੈਗਾ, ਇੱਕ ਥਾਂ ਤੇ ਬੈਠੇ ਤਾਂ ਨਹੀਂ ਜੀ ਲੱਗਦਾ ਹੁੰਦਾ।
ਨਾ ਬੇਬੇ, ਮੇਰਾ ਘਰ ਬਗਾਨਾ ਸੀਗਾ, ਧੀ ਦਾ ਘਰ ਤੈਨੂੰ ਬਗਾਨਾ ਲੱਗਦਾ ਹੋਣਾ।
ਬਗਾਨਾ ਹੀ ਲੱਗਦਾ ਹੁੰਦਾ ਪੁੱਤ, ਇਹ ਮੇਰਾ ਤਾਂ ਕੁੜਮਾਂ ਦੇ ਬਾਰਗੇ ਬੈਠਣਾ ਬਾਹਲਾ ਔਖਾ ਹੁੰਦਾ, ਨੱਕ ਬੁੱਲ ਕੱਢਣ ਲੱਗ ਜਾਂਦਾ ਅਗਲਾ, ਦੋ ਦਿਨ ਹੀ ਉਹ ਕਰਦਾ ਹੈ।
ਨਾਲੇ ਤਾਂ ਬੇਬੇ ਤੇਰੀ ਕੋਈ ਕਦਰ ਨਹੀਂ ਹੈਗੀ ਇੱਥੇ, ਨਾਲੇ ਤੂੰ ਹਰਪ੍ਰੀਤ ਨੂੰ ਧੰਦੇ ਕਰ ਕਰ ਦਿੰਨੀ ਐ।
ਚੱਲ ਕੋਈ ਨਾ ਪੁੱਤ, ਨਾ ਕਦਰ ਹੋਊਗੀ ਤੇ ਉਹੀ ਗੱਲ ਨੂੰ ਕੰਮ ਤਾਂ ਆਪਦੇ ਘਰ ਦਾ ਹੀ ਆ, ਕਰਨਾ ਹੀ ਹੈਗਾ।
ਚੱਲ ਕੋਈ ਨਾ ਬੇਬੇ, ਫੇਰ ਕਰ ਲਈ ਕੰਮ ਕੁਮ, ਆ ਜਾ। ਮੈਂ ਤਾਂ ਉਹੀ ਗੱਲ ਘੰਟਾ ਘੜੀ ਤੈਨੂੰ ਮਿਲਣ ਆਈ ਹੈਗੀ, ਫਿਰ ਜਾਣਾਗਾ ਮੈਂ ਵੀ।
ਲੈ ਭਾਈ, ਅੱਜ ਰਾਏ ਪਾ ਦੱਸ ਕਿ ਮੈਂ ਉਹਦੇ ਵੀ ਉਹਦੀ ਮੁੜ ਗਈ 10 ਮਿੰਟਾਂ 'ਚ ਤੇ ਅੱਜ ਵੀ ਕਹਿੰਦੀ ਮੈਂ ਤਾਂ ਮੁੜਨਾ ਹੀ ਐ।
ਨਾ ਬੇਬੇ, ਪਿਲਸਣ ਦਾ ਪੁੱਛ ਲਿਆ ਤੂੰ ਇਹਨੂੰ?
ਹਾਂ।
ਮੈਨੂੰ ਤਾਂ ਮੇਰੀ ਤਾਂ ਗੱਲ ਨਹੀਂ ਹੋਈ ਇਹਦੇ ਨਾਲ, ਕੀ ਆਂਦੀ?
ਫਿਰ ਤਾਂ ਭਾਈ ਤੈਨੂੰ ਅੱਧੀ ਤੈਨੂੰ ਦਵਾ ਦੂੰਗੀ ਤੇ ਅੱਧੀ ਦੇਖ ਹਰਪ੍ਰੀਤ ਨੂੰ ਭਾਈ ਦੇਣੀ ਪਊਗੀ, ਤੈਨੂੰ ਪਤਾ ਉਹ ਵੀ ਭਾਈ ਗੁੱਸੇ ਹੋਈ।
ਅੱਧੀ ਉੱਧੀ ਨਹੀਂ ਬੇਬੇ, ਪੈਨਸ਼ਨ ਤਾਂ ਮੈਨੂੰ ਸਾਰੀ ਚਾਹੀਦੀ ਆ। ਮੈਂ ਤਾਂ ਆਪਦਾ ਬੁਟੀਕ ਚਲਾਉਣਾਗਾ ਤੇ ਆਪਦਾ ਕੰਮ ਚਾਲੂ ਕਰਨਾ। ਜੇ ਮੇਰਾ ਕੰਮ ਚੱਲ ਪਿਆ ਨਾ, 7 ਦਾ ਵੀ ਭਾਵੇਂ ਮੈਥੋਂ 8000 ਲੈ ਲਈ।
ਭਾਈ ਸਾਰੀ ਤਾਂ ਹੁਣ ਤੈਨੂੰ ਉਹੀ ਗੱਲ ਵਾਂਗੂ ਪਿੱਛਣ ਮੈਂ ਦੇ ਦਿਆਂ, ਹੁਣ ਕੀ ਕਰਾਂ? ਸਾਰੀ ਤਾਂ ਆਪਣੇ ਘਰੇ ਦੇਖ ਉਹਦੇ ਕਲੇਸ਼ ਪਵਾਤਾ, ਤਾਂ ਹੀ ਉੱਥੇ ਤੇ ਉਹਦੇ ਤੇਰੇ ਕੋਲੇ ਗਈ, ਤਾਂ ਹੀ ਤੂੰ ਮੈਨੂੰ ਲੈ ਕੇ ਗਈ।
ਤੂੰ ਬੇਬੇ ਮੇਰੀ ਗੱਲ ਸੁਣ, ਉਹਨੂੰ ਕੁਛ ਹੀ ਕਹਿ, ਲਾਰਾ ਲਾ, ਚਾਹੇ ਗੱਪ ਮਾਰ, ਚਾਹੇ ਕੁਛ ਹੀ ਕਰ, ਪਰ ਪੈਨਸ਼ਨ ਨਾ ਮੈਨੂੰ ਲੈ ਕੇ ਦੇ ਸਾਰੀ। ਉਹਨੂੰ ਐਂ ਕਹਿ ਦੇ ਵੀ ਗਾਹਾਂ ਵਾਲੇ ਮਹੀਨੇ ਦੀ ਤੂੰ ਰੱਖ ਲਈ।
ਚੱਲ ਭਾਈ ਫਿਰ ਮੈਂ ਪੁੱਛੂੰਗੀ ਉਹਨੂੰ, ਜੇ ਤਾਂ ਭਾਈ ਮੰਨ ਗਈ ਤਾਂ ਤੈਨੂੰ ਮੈਂ ਦੇ ਦੂੰ ਅੱਧੀ ਪੈਨਸ਼ਨ।
ਆਹੋ, ਨਾਲੇ ਮੇਰੀ ਗੱਲ ਸੁਣ, ਮੈਂ ਇੱਥੇ ਅੱਧੀ ਪੈਨਸ਼ਨ ਲੈਣ ਨਹੀਂ ਆਈ, ਮੈਂ ਤਾਂ ਸਾਰੀ ਪੈਨਸ਼ਨ ਲੈ ਕੇ ਜਾਊਂਗੀ।
ਕੀ ਭਾਈ ਉਹ ਤਾਂ ਆਂਹਦੀ ਸੀ, ਕਹਿੰਦੀ ਮੈਂ ਵੀ ਗੀਜ਼ਰ ਲੈਣਾ, ਉਹਦੇ ਮੈਂ ਥੋਣੇ ਆਈ ਪੁੱਛਿਆ ਸੀ ਪਿੱਛਣ ਨੂੰ।
ਤੇ ਗੀਜ਼ਰ ਨੂੰ ਇਹਨਾਂ ਦੇ ਅੱਗ ਲਾਈ ਨਹੀਂ ਲੱਗਦੀ, ਕਦੇ ਮੈਨੂੰ ਨਹੀਂ ਕੁਛ ਦੇ ਕੇ ਆਏ, ਤੈਨੂੰ ਨਹੀਂ ਚੱਜ ਦਾ ਕੁਛ ਲੈ ਕੇ ਦਿੰਦੇ। ਪੈਸਾ ਸਾਰਾ ਹਰਪ੍ਰੀਤ ਦੇ ਹੱਥ 'ਚ ਹੀ ਹੁੰਦਾ, ਲੈ ਆਵੇ ਗੀਜ਼ਰ, ਤੇਰੇ ਪੈਸਿਆਂ ਤੇ ਬੈਠੀ ਆ।
ਉਹ ਭਾਈ ਉਹ ਗੱਲ ਮੁਕਰ ਪਿੱਠਣ ਹੋਵੇ ਨਾ ਬੁੜੀ ਦੀ, ਉਹ ਬੁੜੀ ਦੀ ਪਿੱਠ ਦਾ ਫਿਰ ਝਾਕੀ ਝਾਕ ਹੁੰਦੀ ਆ, ਭਾਵੇਂ ਆਪਣੇ ਘਰੇ ਲੱਖਾਂ ਪਤੀ ਆਪਾਂ ਹੋਈਏ।
ਨਾ ਤੇਰੇ 1500 ਰੁਪਏ ਨਾਲ ਬੇਬੇ ਇਹਨਾਂ ਦਾ ਢਿੱਡ ਭਰ ਜਾਊਗਾ?
ਚਲ ਕੋਈ ਨਾ ਭਾਈ, ਉਹ ਆਖੂ ਜੇ ਮੈਂ ਹੁਣ ਉਹਨੂੰ ਆਏ ਆਖੇ ਵੀ ਢਿੱਡ ਭਰ ਜੂ, ਫਿਰ ਆਖੂ ਤੇਰੀ ਧੀ ਦਾ ਕੀ ਢਿੱਡ ਭਰ ਜੂਗਾ।
ਚੱਲ ਮੇਰਾ ਤਾਂ ਕੀ ਆ ਬੇਬੇ, ਤੂੰ ਕੋਈ ਨਹੀਂ ਇਹਨੂੰ ਲਾਰਾ ਲੱਪਾ ਲਾ, ਕੁਛ ਮਰਜ਼ੀ ਕਰ, ਸਾਰੀ ਪੈਨਸ਼ਨ ਫੜ ਕੇ ਦੇ ਮੈਨੂੰ ਇਹਦੇ ਤੋਂ।
ਨਾਲੇ ਪੁੱਤ ਉਹੀ ਗੱਲ ਵਾਂਗੂ ਕਦੋਂ ਫਿਰ ਤੂੰ ਆਏ ਮੈਂ ਤਾਂ ਪਿੱਠ ਨਾਲ ਫੜ ਫੜ ਜਾਨੀ ਆ, ਫਿਰ ਨਾ ਤੇਰੇ ਨਾਲ ਫਰਕ ਪੈ ਜਾਂਦਾ ਹੈਗਾ।
ਮੇਰੇ ਨਾਲ ਫਰਕ ਨੂੰ ਪਹਿਲਾਂ ਕਿਹੜਾ ਇਹ ਹੱਸ ਹੱਸ ਕੇ ਮਿਲਦੀ ਸੀ? ਕੋਈ ਨਾ ਪੈਂਦਾ ਫਰਕ ਪੈ ਜਾਣ ਦੇ, ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਇਹਦੇ ਫਰਕਾਂ ਨਾਲ।
ਫਰਕ ਤਾਂ ਭਾਈ ਕਿਉਂ ਨਹੀਂ ਪੈਂਦਾ, ਉਹੀ ਗੱਲ ਮੈਂ ਕਿਤੇ ਨੰਦ ਭਰਜਾਈ ਇੱਥੇ ਉਹ ਬੋਲਦੀਆਂ ਨਹੀਂ, ਫਿਰ ਕਿੰਨੀ ਮੇਰੀ ਆਤਮਾ ਔਖੀ ਹੁੰਦੀ ਆ, ਮੇਰਾ ਵੀ ਮਨ ਔਖਾ ਹੁੰਦਾ, ਮੇਰੀ ਧੀ ਨੂੰ ਬੁਲਾਉਂਦੀ ਨਹੀਂ।
ਬੇਬੇ ਚਾਹੇ ਤੂੰ ਮੇਰੀ ਗੱਲ ਸੁਣ, 5 ਮਹੀਨੇ ਦੀ ਛੱਡ, ਤੂੰ ਨਾ ਇਹਨੂੰ ਚਾਹੇ ਸਾਲ ਦੀ ਪੈਨਸ਼ਨ ਇਕੱਠੀ ਦੇ ਦੇ, ਬਣਨੀ ਤੇ ਇਹਦੀ ਨਾ ਤੇਰੇ ਨਾਲ ਆ ਨਾ ਮੇਰੇ ਨਾਲ ਆ, ਹਾਲ ਤਾਂ ਇਹਦਾ ਉਹੀ ਰਹੂਗਾ।
ਚੱਲ ਭਾਈ ਮੈਂ ਪੁੱਛੂੰਗੀ ਉਹਨੂੰ, ਜੇ ਤਾਂ ਮੰਨ ਗਈ ਤਾਂ ਦੇਖ ਤਾਂ ਮੈਂ ਤੈਨੂੰ ਅੱਧੀ ਪੈਨਸ਼ਨ ਦੇ ਦੂੰ, ਅੱਧੀ ਉਹਨੂੰ ਦੇ ਦੂੰਗੀ। ਤੇ ਜੇ ਭਾਈ ਨਾ ਉਹ ਕਰਿਆ, ਉਹ ਤਾਂ ਕੀ ਪਤਾ ਤੈਨੂੰ ਮਸ਼ੀਨ ਹੀ ਦੇ ਦੇ, ਤੂੰ ਮਸ਼ੀਨ ਪੁੱਛ ਲਈ ਉਹਨੂੰ ਬਹਾਨੇ ਨਾਲ।
ਮੈਂ ਪੁੱਛ ਲਾਂ ਬੇਬੇ?
ਹਾਂ, ਮਸ਼ੀਨ ਪਈ ਆ ਉਹਦੇ ਕੋਲੇ, ਉਹ ਕਿਹੜਾ ਸਿਉਂਦੀ ਹੈਗੀ।
ਅੱਛਾ ਹਾਂ, ਮਸ਼ੀਨ ਤਾਂ ਇਹਦੇ ਕੋਲ ਹੈਗੀ ਆ, ਕੱਪੜੇ ਸਿਉਂਦੀ ਤਾਂ ਕਦੇ ਦੇਖੀ ਨਹੀਂ। ਬੇਬੇ ਮੇਰੇ ਨਾਲ ਤਾਂ ਕਿਹੜਾ ਬੋਲਦੀ ਆ, ਮੈਂ ਤਾਂ ਕਹਿੰਦੀ ਹਾਂ ਤੂੰ ਹੀ ਪੁੱਛ ਕੇ ਦੱਸੀ ਕਿ ਮੈਂ ਪੁੱਛਾਂ।
ਨਾ ਦੇਖੀ ਨੀ ਗੀ। ਤੂੰ ਪੁੱਛੀ, ਫਿਰ ਮੈਨੂੰ ਤਾਂ ਐ ਆਖੂਗੀ ਵੀ ਬੇਬੇ ਪਈ ਮਸ਼ੀਨ ਦੇਖਦੀ ਹੈਗੀ, ਫਿਰ ਮੇਰੇ ਦਾ ਸ਼ੱਕ ਕਰੂਗੀ। ਤੂੰ ਪੁੱਛ ਲਈ, ਤੈਨੂੰ ਕੀ ਪਤਾ ਦੇਈ ਦੇਵੇ।
ਚੱਲ ਆਉਂਦੀ ਆ ਬੇਬੇ, ਮੇਰੇ ਕੋਲੇ ਚਾਹ ਲੈ ਕੇ ਆਉਂਦੀ ਆ, ਜੇ ਤਾਂ ਚੱਜ ਨਾਲ ਬੋਲ ਪਈ ਤਾਂ ਮੈਂ ਮਸ਼ੀਨ ਦਾ ਪੁੱਛ ਲੂੰਗੀ, ਨਹੀਂ ਫਿਰ ਮੈਂ ਨਹੀਂ ਪੁੱਛਦੀ, ਮੈਨੂੰ ਤਾਂ ਪੈਨਸ਼ਨ ਹੀ ਲੈ ਕੇ ਦੇ ਦੀ।
ਚੱਲ ਕੋਈ ਨਾ ਭਾਈ, ਮੈਂ ਦੇਖਦੀ ਆ, ਚਾਹ ਪਾਣੀ ਪੀ ਲਿਆ ਤੈਂ?
ਕਿੱਥੇ ਪੀ ਲਿਆ, ਹਜੇ ਆ ਕੇ ਤਾਂ ਹੁਣ ਖੜੀ ਆ।
ਮੈਂ ਦੇਖਦੀ ਆ ਫਿਰ ਚਾਹ ਪਾਣੀ।
ਚੰਗਾ ਬੇਬੇ। ਲੈ ਦਿੰਦੀ ਬੇਬੇ ਵੀ ਕਮਾਲ ਕਰਦੀ ਐ, ਦਿੰਦੀ ਤਾਂ ਉਹ ਪੈਨਸ਼ਨ ਨਹੀਂ ਹੈਗੀ, ਮਸ਼ੀਨ ਉਹ ਆਪਦੀ ਕਿੱਥੇ ਦੇ ਦੂਗੀ? ਆਪਦੀ ਚੀਜ਼ ਤੇ ਤਾਂ ਨਹੁੰ ਨਹੀਂ ਧਰਨ ਦਿੰਦੀ ਕਿਸੇ ਨੂੰ। ਚੱਲ ਕੋਈ ਨਹੀਂ, ਪੁੱਛ ਕੇ ਦੇਖ ਲੂੰਗੀ।
ਲੈ ਚਾਹ ਫੜਾਉਣੀ ਆ ਜਾ ਕੇ, ਦੇਖ ਲੈ ਕਿਵੇਂ ਬੈਠੀ ਐ ਵਿਹੜੇ ਝਾਕੜੀ, ਐ ਨੀ ਵੀ ਆਪ ਬੋਲ ਪਾ। ਚੱਲ ਮੈਂ ਬੁਲਾ ਲੈਣੀ ਆ ਭਾਈ, ਬੇਬੇ ਨੇ ਵੀ ਬੁਲਾਈ ਸੀ। ਸਤਿ ਸ੍ਰੀ ਅਕਾਲ ਬਈ। ਹਲੇ ਚਾਹ।
ਸਤਿ ਸ੍ਰੀ ਅਕਾਲ ਭਾਈ।
ਹੋਰ ਠੀਕ ਐ?
ਹਾਂ ਠੀਕ ਆ, ਵਧੀਆ, ਬਹਿ ਜਾ ਇੱਧਰ।
ਬੈਠੀ ਬਸ, ਮੈਂ ਚਾਹ ਬਣਾਉਣ ਲੱਗ ਗਈ, ਤੇਰੇ ਬਾਈ ਕਹਿੰਦਾ ਕਿ ਰਾਜਵੀਰ ਬੇਬੇ ਕੰਨੀ ਬਾਗੀ। ਮੈਂ ਚੱਲ ਕਰ ਲੈਣ ਦੇ ਗੱਲਾਂ ਦੋਨਾਂ ਨੂੰ, ਮਾਵਾਂ ਧੀਆਂ ਨੂੰ।
ਬੇਬੇ ਤੇ ਗੁੱਸਾ ਬਾਹਲਾ ਸੀ ਮੈਨੂੰ, ਮੈਂ ਕਿਹਾ ਚੱਲ ਪਹਿਲਾਂ ਬੇਬੇ ਕੋਲ ਹੀ ਜਾਵਾਂ।
ਚੱਲ ਕੋਈ ਨਹੀਂ, ਗੁੱਸਾ ਤਾਂ ਹੋਈ ਜਾਂਦਾ। ਜੇ ਤੈਨੂੰ ਗੁੱਸਾ ਸੀ ਬੇਬੇ ਤੇ, ਬੇਬੇ ਤੇ ਮੈਨੂੰ ਵੀ ਸੀਗਾ।
ਨਾ ਮੈਂ ਤਾਂ ਤੈਨੂੰ ਸੱਦਣਾ ਚਾਹੁੰਦੀ ਸੀ ਉੱਥੇ ਵੀ ਬੇਬੇ ਨੂੰ ਲੈਣ ਤੂੰ ਆਵੇਂ।
ਮੈਂ ਤਾਂ ਵਗ ਜਾਂਦੀ, ਤੇਰੇ ਬਾਈ ਕਹਿੰਦਾ ਮੈਂ ਲਿਆਉਣਾ ਜਾ ਕੇ।
ਅੱਛਾ, ਬਾਈ ਨੇ ਕਹਿਤਾ ਤੇ ਤੂੰ ਜਾਣ ਦੇਤਾ ਬਾਈ ਨੂੰ।
ਤੇ ਫਿਰ ਹੁਣ ਜਾਣ ਦੇਣੀ ਸੀ ਭਾਈ, ਸੱਸ ਸੀ ਮੇਰੀ।
ਚੱਲ ਕੋਈ ਨਹੀਂ ਭਾਈ, ਸੱਸ ਆ ਤੇਰੀ।
ਮੈਂ ਤੈਨੂੰ ਦੱਸਾਂ, ਲੜਾਈ ਹਰੇਕ ਹੀ ਲੜਦੀਆਂ ਸੱਸ ਨੂੰਹਾਂ, ਜਿਵੇਂ ਕਹਿੰਦੇ ਹੁੰਦੇ ਸੱਸ ਨੂੰਹਾਂ ਲੜੀਆਂ ਇੱਕ ਚੌਂਕੇ ਚੜੀਆਂ, ਸੱਸ ਨੂੰਹਾਂ ਦੀ ਕਾਹਦੀ ਲੜਾਈ ਹੁੰਦੀ ਹੈ?
ਤਾਂ ਹੀ ਤਾਂ ਫਿਰ ਮੈਂ ਨਹੀਂ ਬਾਹਲਾ ਮੰਗਰਾ ਕਰਿਆ। ਮੈਂ ਕਿਹੜਾ ਸੋਨੂੰ ਕੁਛ ਕਿਹਾ ਆ? ਬਾਈ ਨੂੰ ਮਾੜਾ ਜਿਹਾ ਕਿਹਾ ਸੀ ਵੀ ਚੱਲ ਭਾਈ ਮੈਨੂੰ ਦੱਸ ਕੇ ਤਾਂ ਆ ਜਾਂਦੇ। ਮੈਨੂੰ ਮਗਰੋਂ ਕਲਪਨਾ ਲੱਗ ਗਈ ਵੀ ਮਾਂ ਮੇਰੀ ਗਈ ਕਿੱਧਰ।
ਦੇਖ ਰਾਜਵੀਰ, ਜਿਹੜੀ ਮੈਂ ਤੁਹਾਡੇ ਨਾਲ ਕੀਤੀ ਦੋਨਾਂ ਨਾਲ ਮਾਵਾਂ ਦੀਆਂ ਨਾ, ਮੈਂ ਵੀ ਨਹੀਂ ਸੀ ਕਰਦੀ। ਜੇ ਤੂੰ ਕਿਤੇ ਮੈਨੂੰ ਦੱਸਦਾ ਨਹੀਂ ਆ ਕੇ ਵੀ ਮੈਂ ਮਸ਼ੀਨ ਲੈਣੀ, ਕੱਪੜੇ ਸਿਉਣ ਵਾਲੀ ਮੈਨੂੰ ਮਸ਼ੀਨ ਚਾਹੀਦੀ ਹੈ, ਮੈਨੂੰ ਕਹਿ ਦਾਂਦੀ, ਮੈਂ ਤੈਨੂੰ ਜਵਾਬ।
ਨਾ ਬੇਬੇ ਨੇ ਤੈਨੂੰ ਦੱਸਤਾ ਵੀ ਮੈਂ ਮਸ਼ੀਨ ਲੈਣੀ ਆ?
ਹਾਂ।
ਭਾਈ ਮੇਰੀ ਤਾਂ ਹੋ ਗਈ ਮਜਬੂਰੀ, ਮਾਵਾਂ ਤੋਂ ਕਿਹਦਾ ਜੀ ਕਰਦਾ ਹੁੰਦਾ ਪੈਨਸ਼ਨਾਂ ਮੰਗਣ ਨੂੰ? ਤੇ ਮੇਰੇ ਕੋਲ ਤਾਂ ਨਾ ਪੈਸੇ ਘਟਦੇ ਸੀਗੇ ਤੇ ਮੈਂ ਤਾਂ ਤਾਂ ਬੇਬੇ ਨੂੰ ਕਹਿਤਾ ਵੀ ਪੈਨਸ਼ਨ ਮੈਨੂੰ ਦੇ ਦੇ, ਵਿਚਾਰੀ ਤਾਂ ਹੀ ਇਕੱਠੀ ਕਰੀ ਜਾਂਦੀ ਸੀ।
ਨਾ ਫਿਰ ਤੂੰ ਐਂ ਕਰਦੀ ਐ ਵੀ ਬੇਬੇ ਦੀ ਪੈਨਸ਼ਨ ਨਾਲ ਮਸ਼ੀਨ ਲਾਉਂਗੀ, ਤੇ ਜੇ ਤੂੰ ਸਾਨੂੰ ਕਹਿ ਦਾਂਦੀ ਵੀ ਬਾਈ ਮੈਨੂੰ ਮਸ਼ੀਨ ਚਾਹੀਦੀ ਐ, ਉਹ ਮੇਰੀ ਮਸ਼ੀਨ ਵਿਹਲੀ ਪਈ, ਮੈਂ ਕਿਹੜਾ ਸਿਉਣੀ ਆ, ਉਹ ਲੈ ਜਾਂਦੀ।
ਨਾ ਮੈਂ ਤਾਂ ਤੈਨੂੰ ਹਰਪ੍ਰੀਤ ਤਾਂ ਨਹੀਂ ਕਿਹਾ ਭਾਈ, ਤੂੰ ਤਾਂ ਰੁੱਖੀ ਵਾਲੀ ਹੈਗੀ।
ਭਾਈ ਰੁੱਖੀ ਵੀ ਹੈਗੀ ਆ ਤੇ ਮੈਂ ਚੀਜ਼ ਦੇ ਵੀ ਦਿੰਨੀ ਆ, ਐਡੀ ਰੁੱਖੀ ਵੀ ਨਹੀਂ ਜਿੱਡੀ ਤੂੰ ਸਮਝਦੀ ਐ। ਉਹ ਤਾਂ ਰੁੱਖੇ ਨੂੰ ਰੁੱਖਾ ਹੁੰਦਾ ਬੰਦਾ, ਤੇ ਜਿਵੇਂ ਕਹਿੰਦੇ ਹੁੰਦੇ ਜਿਹੜਾ ਕੋਈ ਕਰਦਾ ਹੋਵੇ ਉਹਦਾ ਉਨੀ ਬੰਦਾ ਕਰਦਾ ਹੁੰਦਾ।
ਚਲ ਐਂ ਕਰ, ਮੇਰੀ ਗੱਲ ਸੁਣ, ਸਿੱਧੀ ਜੀ ਗੱਲ ਆ, ਜੇ ਤਾਂ ਮੈਨੂੰ ਮਸ਼ੀਨ ਦੇਣੀ ਆ ਤਾਂ ਮਸ਼ੀਨ ਦੇ ਦੇ, ਜਦੋਂ ਮੇਰਾ ਕੰਮ ਚੱਲ ਪਿਆ ਮੈਂ ਤੇਰੀ ਮਸ਼ੀਨ ਮੋੜ ਦੂੰਗੀ, ਆਪਦੀ ਨਵੀਂ ਲਿਆਉਂਗੀ ਫਿਰ।
ਹੂੰ। ਦੇਖ ਐਂ ਕਰ, ਨਾਲੇ ਤਾਂ ਤੂੰ ਮਸ਼ੀਨ ਲੈ ਜਾ ਚੱਕ ਕੇ, ਤੇ ਨਾਲੇ ਮੈਂ ਤੈਨੂੰ ਬੇਬੇ ਵਾਲੀ ਅੱਧੀ ਪਿਲਸਣ ਦੇ ਦੇਣੀ, ਅੱਧੀ ਮੈਂ ਰੱਖ ਲੈਣੀ ਆ। ਮੈਂ ਤਾਂ ਨਾ
ਚੱਲ ਫਿਰ ਜਦੋਂ ਮੈਨੂੰ ਮਸ਼ੀਨ ਦੇਤੀ, ਪੈਨਸ਼ਨ ਤੂੰ ਰੱਖ ਲੈ, ਤੂੰ ਲਵਾ ਲਾ ਗੀਜ਼ਰ।
ਨਾ ਚੱਲ ਕੋਈ ਨਹੀਂ, ਅੱਧੀ ਲੈ ਜੀ।
ਚੱਲ ਫਿਰ ਜੇ ਅੱਧੀ ਦੇਵੇਂਗੀ ਤਾਂ ਦੇ ਦੀ ਫਿਰ, ਜੇ ਪਹਿਲੀ ਹਾਂ ਹੀ ਸਮਝੌਤਾ ਕਰ ਲੈਂਦੀ, ਇੰਨਾ ਕੁਛ ਕਾਹਨੂੰ ਹੁੰਦਾ।
ਆਹੋ, ਅੱਧੀ ਦੇ ਦੇਣਾ। ਸਮਝੌਤਾ ਤਾਂ ਮੈਂ ਫੇਰ ਹੀ ਕਰਦੀ ਜੇ ਤੁਸੀਂ ਮੇਰੇ ਕੋਲੇ ਆਉਂਦੀਆਂ ਪੈਨਸ਼ਨ ਲੈ ਕੇ। ਤੂੰ ਤਾਂ ਬੇਬੇ ਕੋਲੇ ਚੋਰੀਓਂ ਆ ਕੇ ਬਹਿ ਕੇ ਉੱਥੇ ਉੱਡਣ ਲੱਗ ਗਈ।
ਨਾ ਭਾਈ ਤੂੰ ਵੀ ਪੁੱਛ ਸਕਦੀ ਸੀਗੀ ਵੀ ਕੀ ਗੱਲ ਬਈ ਰਾਜਵੀਰ, ਤੇਰੀ ਕੀ ਮਜਬੂਰੀ ਹੋ ਗਈ, ਬੇਬੇ ਤੋਂ ਪੈਨਸ਼ਨ ਲਿਜਾਣੀ ਆ।
ਭਾਈ ਦੇਖ, ਮੇਰੇ ਤਾਂ ਫੋਨ ਤੇ ਰਿਕਾਰਡਿੰਗ ਲਾਤੀ ਸੀ ਮੈਂ, ਜੋ ਬੇਬੇ ਗੱਲਾਂ ਕਰਦੀ ਸੀ, ਮੈਂ ਸੁਣ ਲਈ ਰਿਕਾਰਡਿੰਗ।
ਨਾਲੇ ਤੇਰੀ ਮਾੜੀ ਗੱਲ ਐ, ਰਿਕਾਰਡਿੰਗ ਨਾ ਤੂੰ ਲਾਇਆ ਕਰ, ਮਾਵਾਂ ਧੀਆਂ ਦਾ ਸੌ ਪੜਦਾ ਹੁੰਦਾ, ਸੌ ਗੱਲਬਾਤ ਹੁੰਦੀ ਐ।
ਦੇਖ ਭਾਈ, ਉਹ ਤਾਂ ਕੁਦਰਤੀ ਲੱਗ ਗਈ, ਮੈਂ ਕਿਹੜਾ ਕੋਈ ਜਾਣ ਬੁੱਝ ਕੇ ਲਾਈ ਸੀਗੀ ਉਹ। ਮੈਂ ਆਖਿਆ ਚੱਲ ਜਦੋਂ ਬੇਬੇ, ਮੈਂ ਕਿਹਾ ਤੂੰ ਦੇਖ ਲਈ, ਮੈਂ ਤਾਂ ਤੂੰ ਬੈਠੀ ਬੇਬੇ ਕੋਲੇ, ਉਦੋਂ ਬਾਅਦ ਰਿਕਾਰਡਿੰਗ ਸੁਣ ਕੇ ਮੈਂ ਫੇਰ ਗਈ ਤੁਹਾਡੇ ਕੋਲੇ ਵੀ ਗੱਲ ਕੀ ਹੈ।
ਚੱਲ ਕੋਈ ਨਹੀਂ, ਪਿਛਲੀ ਗੱਲ ਤੇ ਰੇਤਾ ਪਾ ਹੁਣ ਸਾਰੀ ਤੇ, ਮੈਂ ਵੀ ਨਹੀਂ ਗੱਲ ਛੇੜਦੀ ਹੈਗੀ, ਤੂੰ ਵੀ ਨਾ ਛੇੜੀ।
ਚੱਲ ਕੋਈ ਨਹੀਂ, ਤੇਰਾ ਬਾਈ ਛੱਡ ਆਊਗਾ ਮਸ਼ੀਨ।
ਚੱਲ ਚੰਗਾ, ਨਾਲੇ ਜੇ ਤੇਰੇ ਕੋਈ ਦੋ ਚਾਰ ਸੂਟ ਹੈਗੇ ਸਿਉਣ ਵਾਲੇ ਤਾਂ ਪਾ ਦੀ ਲਿਫਾਫੇ 'ਚ, ਮੈਂ ਸਿਉਂ ਕੇ ਭੇਜ ਦੂੰਗੀ।
ਚੱਲ ਸਿਉਂਦੀ ਫਿਰ, ਸੂਟ ਤਾਂ ਮੇਰੇ ਨਾ ਸਿਆਲ ਵਾਲੇ ਮੋਟੇ ਸਿਉਣ ਵਾਲੇ ਪਏ ਦੋ ਤਿੰਨ, ਹੈ ਨਹੀਂਗੇ।
ਨਾਲੇ ਬੇਬੇ ਦੇ ਕੱਪੜੇ ਫੜ ਲਿਆਇਓ, ਮੈਂ ਤਾਂ ਦਰਜੀਆਂ ਤੋਂ ਬਣਵਾਏ ਸੀ, ਆਪਦੇ ਕੋਲੇ ਤਾਂ ਮਸ਼ੀਨ ਹੈ ਨਹੀਂਗੀ।
ਨਾ ਫਿਰ ਤੂੰ ਉਹਦੇ ਦੀ ਤੰਗੀ ਕੱਟੀ ਜਾਂਦੀ, ਉਹਦੇ ਦੀ ਕਹਿੰਦੀ ਸਾਨੂੰ ਭਾਈ ਮੈਨੂੰ ਮਸ਼ੀਨ ਦੇ ਜੋ।
ਚੱਲ ਕੋਈ ਨਹੀਂ ਫਿਰ, ਹੁਣ ਜਿਹੜੀ ਗੱਲ ਹੋ ਗਈ ਉਹ ਵਗ ਗਈ।
ਨਾਲੇ ਭਾਈ ਉਦੋਂ ਤੈਨੂੰ ਵਿਆਹ ਵੇਲੇ ਆਖਿਆ ਨਹੀਂ ਸੀ ਵੀ ਕੁੜੀਏ ਮਸ਼ੀਨ ਲੈ ਲੈ, ਮਸ਼ੀਨ ਕੁੜੀ ਦੇ ਦਾਜ ਚ ਹੁੰਦੀ ਐ, ਤੂੰ ਤਾਂ ਕਹਿੰਦੀ ਮੈਨੂੰ ਤਾਂ ਲੋੜ ਨਹੀਂ।
ਉਦੋਂ ਮੈਨੂੰ ਕੀ ਪਤਾ ਸੀ ਆ ਹੁਣ ਨਾ ਥੋੜਾ ਸਾਡਾ ਹੱਥ ਜਿਹਾ ਤੰਗ ਹੋ ਗਿਆ, ਐਤਕੀ ਸਾਡੀ ਫਸਲ ਨਹੀਂ ਹੋਈ ਚੱਜ ਨਾਲ।
ਆਹੋ, ਚੀਜ਼ ਤਾਂ ਦੇਖ ਕੁੜੀ ਕੋਲੇ ਹਰੇਕ ਚਾਹੀਦੀ, ਜਦੋਂ ਜੀ ਕਰੇ ਚੱਕ ਕੇ ਵਰਤ ਲੈ। ਨਹੀਂ ਤੈਨੂੰ ਕਿਹਨੇ ਆਖਿਆ ਸੀ ਵੀ ਭਾਈ ਦਾਜ ਚ ਨਾ ਲੈ ਕੇ ਜਾ ਮਸ਼ੀਨ?
ਤੇ ਫੇਰ ਕੀ ਹੁੰਦਾ, ਪੇਕੇ ਤਾਂ ਸਾਰੀ ਉਮਰ ਹੀ ਦਿੰਦੇ ਆ ਕੁੜੀਆਂ ਨੂੰ, ਹੁਣ ਦੇ ਦੋ ਮਸ਼ੀਨ ਤੁਹਾਨੂੰ, ਮੈਂ ਕਿਹੜਾ ਜਵਾਬ ਦਿੰਨੀ ਆ।
ਕੋਈ ਨਹੀਂ ਕਹਿ ਤੂੰ ਮੇਰੇ ਵਾਲੀ ਲੈ ਜਾ, ਫਿਰ ਤੈਨੂੰ ਨਵੀਂ ਲੈ ਕੇ ਦੇ ਦਿਆਂਗੇ।
ਚੱਲ ਠੀਕ ਆ ਚੰਗਾ, ਨਾਲੇ ਤਾਂ ਬਾਈ ਨੂੰ ਕਹ ਮਸ਼ੀਨ ਛੱਡ ਆਊਗਾ, ਨਾਲੇ ਮੈਨੂੰ ਛੱਡ ਆਊਗਾ।
ਛੱਡ ਆਊਗਾ, ਤੂੰ ਚਾਹ ਪੀ ਲੈ ਹੁਣ ਚੁੱਪ ਕਰਕੇ, ਮੈਂ ਵੀ ਪੀ ਲਾਂ ਘੁੱਟ।
ਚੰਗਾ।
ਲੈ ਚੱਲ ਮਸ਼ੀਨ ਦਿਖਾਵਾਂ, ਆ ਜਾ ਤੈਨੂੰ।
ਆ ਜਾ, ਦਿਖਾ ਦੇ ਮਸ਼ੀਨ।
ਆਹੋ, ਮਸ਼ੀਨ ਤਾਂ ਅੰਦਰ ਹੀ ਪਈ ਹੈ, ਪੈਰਾਂ ਵਾਲੀ ਮਸ਼ੀਨ ਹੈ ਮੇਰੀ ਤਾਂ ਨੇ ਬਾਹਲੀ ਵਧੀਆ।
ਚਲ ਐਂ ਕਰ, ਫਿਰ ਬਾਹਰ ਹੀ ਕੱਢ ਲਿਆ ਮਸ਼ੀਨ।
ਆ ਤੂੰ ਬਹਿ ਜਾ ਬੇਬੇ ਕੋਲੇ, ਮੈਂ ਲਿਆਉਣੀ ਆ।
ਚੰਗਾ। ਹਾਂ ਬੇਬੇ।
ਚੱਲ ਵਧੀਆ ਬੋਲੀ ਤੇਰੇ ਨਾਲ ਭਾਈ ਹਰਪ੍ਰੀਤ?
ਵਧੀਆ ਬੋਲੀ ਚੱਲੀ ਬੇਬੇ।
ਹਾਂ,
ਇਹੋ ਜਿਹਾ ਇਹਨੂੰ ਕੀ ਹੋ ਗਿਆ ਹੁਣ? ਇਹ ਤਾਂ ਬਲਾਈ ਪਿਆਰ ਨਾਲ ਬੋਲਦੀ ਸੀ।
ਬਸ ਨਾ ਊਂ ਇਹਦੇ ਮਨ ਚ ਤਾਂ ਕੁਛ ਨਹੀਂ, ਦਿਲ ਦੀ ਨਹੀਂ ਮਾੜੀ ਪੁੱਤ ਇਹ, ਇਹਦਾ ਬਸ ਊਂ ਹੀ ਪਤਾ ਨਹੀਂ ਕੀ ਬਈ ਬਲੱਡ ਹੀ ਵੱਧ ਜਾਂਦਾ ਹੈਗਾ।
ਹੁਣ ਕਹਿੰਦੀ ਨਾਲੇ ਤਾਂ ਮੇਰੀ ਮਸ਼ੀਨ ਲੈ ਜਾ, ਨਾਲੇ ਅੱਧੀ ਪੈਨਸ਼ਨ ਲੈ ਜਾ।
ਲੈ ਦੇਖ ਲਾ, ਹੁਣ ਤਾਂ ਦਿਆਲ ਹੋ ਗਈ, ਉਹਦੇ ਆਪਣੇ ਨਾਲ ਕੀ ਕੁਛ ਕਰਿਆ।
ਹੁਣ ਸਾਰਾ ਕੁਝ ਹੀ ਦੇਣ ਨੂੰ ਤਿਆਰ ਹੋ ਗਈ। ਲੈ
ਆ ਲੈ ਦੇਖ,
ਘੜੀਸੀ ਆਉਂਦੀ ਹੈ ਮਸ਼ੀਨ, ਦੇਖ ਲੈ ਬੇਬੇ ਮੈਂ।
ਹਾਂ ਦੇਖ ਲੈ, ਦੇਖ ਲੈ ਪੁੱਤ, ਦੇਖ ਲੈ।
ਆ ਦੇਖ, ਪੈਰਾਂ ਵਾਲੀ ਮਸ਼ੀਨ ਹੈ ਵਧੀਆ, ਚਲਾ ਕੇ ਦੇਖ ਲਈ ਮਮਾ।
ਨਾ ਮਸ਼ੀਨ ਤਾਂ ਬਲਾਈ ਵਧੀਆ।
ਹਾਂ ਖੜ ਜਾ, ਧਾਗਾ ਨਾ ਵਿੱਚੋਂ ਵੀ ਲੈ, ਚਲਾ ਕੇ ਦੇਖ ਲੈ, ਚਲਾ ਲੇਗੀ? ਆ ਊਂ ਚੜਾ ਆ ਵੀ ਚੜਾ ਲੈ ਮਗਰ, ਜੇ ਚਲਾਉਣਾ ਹੋਵੇ, ਨਹੀਂ ਪੈਰਾਂ ਤੇ ਚਲਾ ਲੈ,
ਹਾਂ, ਪੈਰਾਂ ਤੇ ਵੀ ਚੱਲਦੇ ਹੂੰ ਤਾਂ ਜੇ ਕਈ ਵਾਰੀ ਇਹਦੇ ਮੋਟਰ ਲਵਾਉਣੀ ਹੋਵੇ, ਮੋਟਰ ਵੀ ਲੱਗ ਜਾਂਦੀ ਹੈ।
ਕੁਛ ਮਰਜ਼ੀ ਕਰ ਲਾਂ। ਆ ਦੇਖੋ
ਹਾਂ ਵੀ ਹੋਰ ਵਧੀਆ ਚੱਲਦੀ ਆ ਪੁੱਤ ਇਹ ਤਾਂ।
ਲੈ ਬੇਬੇ, ਮੇਰੇ ਕੋਲੇ ਪਈ ਹੋਈ ਐ।
ਹੋਰ ਪੁੱਤ ਆਪਣੇ ਘਰੇ ਪਈ ਕਿਹੜਾ ਦੱਸ ਇਹ ਵੱਧਦੀ ਆ, ਆਪਾਂ ਤਾਂ ਹੁਣ ਤੱਕ ਸਮਾਉਣੀ ਆ ਲਿਆ ਹਨਾ ਕੱਪੜੇ, ਆਪਾਂ ਕਿਹੜਾ ਆਪ ਸਿਉਣੇ ਆਂਗੇ।
ਕੋਈ ਨਹੀਂ, ਇਹਨੂੰ ਐ ਕਰਾਂਗੇ, ਇਹਨੂੰ ਨਵੀਂ ਲੈ ਕੇ ਦੇ ਦਿਆਂਗੇ।
ਚੱਲ ਤੇਰਾ ਪੁੱਤ ਹੁਣ ਇਹਦੇ ਨਾਲ ਡੰਗ ਲਾ ਲੂਗੀ।
ਨਾ ਮਸ਼ੀਨ ਤਾਂ ਇਹ ਨਵੀਂ ਐ, ਬਸ ਨਵੀਂ ਕੀ ਕਰਾਉਣੀ ਐ, ਮੈਂ ਤੇ ਇਸੇ ਨਾਲ ਹੀ ਡੰਗ ਲਾ ਲੂੰ। ਮਸ਼ੀਨ ਤਾਂ ਜਮਾ ਵਧੀਆ ਪਈ ਹੈਗੀ।
ਇਸੇ ਨੇ ਲਾ ਲੇਗੀ ਬਈ, ਕੱਲ ਨੂੰ ਐ ਨਾ ਕਹਿ ਦੀ ਵੀ ਆਦੀ ਪੁਰਾਣੀ ਮਸ਼ੀਨ ਦੇਤੀ ਮੈਨੂੰ, ਨਵੀਂ ਨਹੀਂ ਲੈ ਕੇ ਦਿੱਤੀ।
ਤਾਂ ਇਹ ਕਿਹੜਾ ਕਦੇ ਕੱਪੜੇ ਸਿਉਂਤੇ ਹੋਣੇ ਮੈਨੂੰ ਲੱਗਦਾ ਇਹਦੇ ਤੇ, ਮਸ਼ੀਨ ਤਾਂ ਜਮਾ ਨਵੀਂ ਐ।
ਨਾ ਨਾ, ਮੈਂ ਤਾਂ ਕਿਹੜੇ ਸਿਰ ਤੇ।
ਲੈ ਬਸ ਤੂੰ ਮੈਨੂੰ ਰਾਜਵੀਰ ਕਹਿੰਦੀ ਸੀ ਕਿ ਤੂੰ ਤਾਂ ਮੱਥੇ ਚੋਰੀਆਂ ਆ ਗਈ।
ਹੋਰ
ਲੈ ਦੇਖ ਜਿਵੇਂ ਹੁਣ ਉੱਥੇ ਬੈਠੀ ਰਹਿੰਦੀ, ਕੀ ਮਿਲਦਾ ਤੈਨੂੰ? ਜੇ ਮੈਂ ਆਈ ਮੁੰਡੇ ਨਾਲ ਤਾਂ ਤੈਨੂੰ ਮਸ਼ੀਨ ਮਿਲ ਗਈ,
ਚੱਲ ਕੋਈ ਨੀ ਬੇਬੇ, ਤੇਰਾ ਘਰ ਆ, ਤੇਰੀ ਨੂੰਹ ਆ, ਤੂੰ ਇਹਦੀ ਸੱਸ ਆ, ਮੇਰੇ ਵੱਲੋਂ ਤਾਂ ਕੁਛ ਮਰਜ਼ੀ ਕਰੋ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਦੇਖ, ਜਿਹੜੀ ਚੀਜ਼ ਚਾਹੀਦੀ ਹੁੰਦੀ ਹੈ ਨਾ ਸਾਨੂੰ ਦੱਸ ਦਿਆ ਕਰ, ਬੇਬੇ ਨਾਲ ਫਰਕ ਨਾ ਪਾਇਆ ਕਰ ਮੇਰੇ ਨਾਲ ਬੇਬੇ ਪਿੱਛੇ।
ਮਤਲਬ ਵੀ ਬੇਬੇ ਤੋਂ ਪੈਨਸ਼ਨ ਨਾ ਮੰਗਿਆ ਕਰਾਂ।
ਹਾਂ, ਪੈਨਸ਼ਨ ਨਾ ਮੰਗ।
ਚੱਲ ਕੋਈ ਨਹੀਂ ਭਾਈ, ਆਪਾਂ ਤਾਂ ਚੀਜ਼ ਲੈਣੀ ਆ, ਕੀ ਬੇਬੇ ਨੇ ਦੇਤੀ ਕੀ ਤੁਸੀਂ ਦੇਤੀ, ਮੈਨੂੰ ਤਾਂ ਇੱਕ ਬਰਾਬਰ ਆ।
ਚੱਲ ਕੋਈ ਨਹੀਂ, ਐ ਕਰ, ਮੈਂ ਤੈਨੂੰ ਪੈਸੇ ਵੀ ਲਿਆ ਕੇ ਦਿੰਨੀ ਅੱਧੇ ਪੈਨਸ਼ਨ ਵਾਲੇ।
ਚੱਲ ਠੀਕ ਆ, ਚੰਗਾ ਆ ਬਾਈ ਨੂੰ ਕਹਿ ਦੇ, ਨਾਲੇ ਮਸ਼ੀਨ ਛਡਾ ਆਊਗਾ ਮੇਰੇ ਨਾਲ।
ਨਾਲੇ ਛੱਡਿਆ ਆਊਗਾ ਨਾਲੇ ਤੈਨੂੰ ਛੱਡਿਆ ਆਊਗਾ ਬਾਈ। ਬਸ ਹੁਣ ਤੂੰ ਖੁਸ਼ ਹੋ ਗਈ ਨਾ? ਵਧੀਆ ਚੱਲ ਭਾਈ, ਨਾਲੇ ਮੈਂ ਵੀ ਖੁਸ਼ ਹੋ ਗਈ, ਮੈਨੂੰ ਵੀ ਆਏ ਹੋ ਗਿਆ ਵੀ ਚੱਲ ਹੁਣ ਕੁੜੀ ਨੂੰ ਵਧੀਆ ਬੁਲਾਇਆ ਆਈ ਨੂੰ ਹਨਾ, ਮੇਰਾ ਮਨ ਵੀ ਖੁਸ਼ ਹੋ ਗਿਆ।
ਹਾਂ ਬੇਬੇ, ਮੈਂ ਤਾਂ ਪੂਰੀ ਖੁਸ਼ ਆ, ਮੈਂ ਤਾਂ ਕਦੇ ਉਹੀ ਗੱਲ ਸੋਚਿਆ ਹੀ ਨਹੀਂ ਸੀਗਾ। ਚਲ ਕੋਈ ਨਹੀਂ ਬੇਬੇ, ਐਵੇਂ ਤੂੰ ਵੀ ਨਾ ਮਾੜੀ ਮਾੜੀ ਗੱਲ ਤੇ ਗੁੱਸਾ ਗਿਲਾ ਜਿਹਾ ਰੱਖਿਆ ਕਰ ਹਰਪ੍ਰੀਤ ਨਾਲ, ਤੇਰੀ ਗਾਲੀ ਗੱਲ ਆ, ਦਿਲ ਦੀ ਤਾਂ ਕਾਹਨੂੰ ਮਾੜੀ ਐ।
ਨਾ ਨਾ, ਮੈਂ ਨਹੀਂ ਬਾਈ ਗੁੱਸਾ ਗਿੱਲਾ ਰੱਖਦੀ, ਮੈਂ ਤਾਂ ਆਉਣ ਸਾਰ ਦੇਖ ਰਾਤ ਤਾਂ ਮੈਂ ਬੁਲਾਈ ਨਹੀਂ ਗੁੱਸੇ ਜੇ ਚ, ਤੇ ਹੁਣ ਤੜਕੇ ਸਾਰਾ ਕੰਮ ਮੈਂ ਤਾਂ ਨਾਲ ਕਰਾਇਆ ਹੈਗਾ।
ਚੱਲ ਕੋਈ ਨਹੀਂ ਬੇਬੇ, ਕਰਾ ਦਿਆ ਕਰ।
ਕਿਤੇ ਦੇਖ ਤੂੰ ਆਈ ਐ, ਮੈਂ ਤਾਂ ਪਾਣੀ ਪੀਈ ਜਾਂਦੀ ਸੀ।
ਹੋਰ ਤਾਂ ਇਹ ਮਾੜਾ ਜਿਹਾ ਕੰਮ ਤੂੰ ਚੱਲਦੀ ਐ, ਹੋਰ ਤਾਂ ਇਹਨੂੰ ਕੋਈ ਦਿੱਕਤ ਨੀ ਗੀ।
ਅਬ ਕ ਤੂੰ ਆਈਆਂ ਦੇਖ ਮੈਂ ਤਾਂ ਪਾਣੀ ਪੀਈ ਜਾਂਦੀ ਸੀ, ਮੈਂ ਨਹੀਂ ਆਈ ਤੇਰ ਮੇਰ ਕਰਦੀ ਵੀ ਕੱਲੀ ਔਖੀ ਹੋਈ ਜਾਂਦੇ ਲੌਂਕੀ ਜਾਂਦੇ ਕੱਲੀ ਨੂੰ ਕੰਮਾਂ 'ਚ।
ਨਾ ਚੱਲ ਕੋਈ ਨਹੀਂ ਬੇਬੇ, ਵਧੀਆ ਚੰਗੀ ਗੱਲ ਹੈਗੀ, ਕੁਛ ਨਹੀਂ ਹੁੰਦਾ।
ਆ ਚੱਲ ਤੈਨੂੰ ਹੁਣ ਅੱਧੀ ਪੇਛਣ ਦੇ ਦੂ, ਦੇਖ ਤੈਨੂੰ ਮਸ਼ੀਨ ਦੇਤੀ ਦੇਖ, ਤੇ ਜੇ ਤੈਨੂੰ ਨਾ ਹੀ ਪੇਛਣ ਦਿੰਦੀ।
ਆਪਣਾ ਵੀ ਕਸੂਰ ਆ ਬੇਬੇ, ਆਪਾਂ ਇਹਦੇ ਨਾਲ ਕਦੇ ਪਿਆਰ ਨਾਲ ਗੱਲ ਕਰਕੇ ਨਹੀਂ ਦੇਖੀ।
ਨਹੀਂ ਬਸ ਉਹੀ ਗੱਲ ਵਾਂਗੂ ਤੂੰ ਵੀ ਭੱਖੀ ਵਿਖਾਈ ਜੀ ਆ ਜਾਨੀ ਹੈਗੀ, ਉਹ ਨਾਂਦਾਨੀ ਵਾਲੀਆਂ ਗੱਲਾਂ ਨਾ ਕਰਿਆ ਕਰ ਤੂੰ। ਤੂੰ ਇਹਨੂੰ ਬਰਿਆ ਤਰਿਆ ਕੇ ਰੱਖਿਆ ਕਰ।
ਮੱਥੇ ਤੇ ਤਿਉੜੀਆਂ ਤੇ ਇਹਦੇ ਉਹੀ ਪੈਂਦੀਆਂ ਨੇ, ਮੈਂ ਤਾਂ ਆਖਿਆ ਕਿਤੇ ਮੈਨੂੰ ਦੇਖ ਕੇ ਪਾਉਂਦੀ ਆ।
ਆ ਲੈ ਬਈ, ਆ ਲੈ ਫੜ ਪੈਸੇ।
ਲੈ ਫੜਾ ਭਾਬੀ।
ਅੱਧੇ ਅੱਧੇ ਦੇ ਤੇ ਆ ਪਰਸ ਚ ਪਾ ਲਾ ਉਹਦੇ ਚ।
ਅੱਧੇ ਤੂੰ ਰੱਖ ਲੈ। ਚੱਲ ਕੋਈ ਨਾ, ਰੱਖ ਲਾ ਤੂੰ ਤੇ ਨਾਲ।
ਹਾਂ। ਤੇ ਐਂ ਕੋਈ ਨਹੀਂ, ਉਹ ਨਾ ਮਸ਼ੀਨ ਗੱਡੀ 'ਚ ਧਰਾ ਦੇਣੀ ਆ, ਮਸ਼ੀਨ ਉੱਤੋਂ ਲਾ ਕੇ ਤੇ ਐ ਸਾਰਾ ਖੋਲ ਕੇ ਥੱਲਿਓਂ ਤੇਰੇ ਬਾਈ ਆਪੇ ਰੱਖ ਦੂਗਾ ਵਿੱਚ, ਤੇ ਤੈਨੂੰ ਗੱਡੀ ਤੇ ਛੱਡਿਆ ਆਊਗਾ।
ਚੱਲ ਕੋਈ ਨਹੀਂ, ਬਾਈ ਆਪੇ ਚੜਿਆ ਆਊਗਾ ਹਨਾ।
ਗੱਡੀ ਤੇ ਛੱਡਿਆ ਆਊਗਾ।
ਚੱਲ ਠੀਕ ਆ, ਮਾਰ ਬਾਈ ਨੂੰ ਬੋਲ, ਮੈਨੂੰ ਛੱਡ ਆਊਗਾ।
ਮਾਰਦੀ ਆ।